ਸਿਆਣੇ ਕਹਿੰਦੇ ਨੇ ਕਿ ਜਿਹੜਾ ਬੰਦਾ ਜਿੰਨੀ ਖੁਸ਼ੀ ਦੇ ਨਾਲ ਉਹ ਹੱਸਦਾ ਹੈ, ਉਸਦੇ ਚਿਹਰੇ ਦੇ ਉੱਤੇ ਜਿੰਨੀ ਜ਼ਿਆਦਾ ਮੁਸਕਾਨ ਹੁੰਦੀ ਹੈ ਨਾ, ਪਰ ਉਸ ਮੁਸਕਾਨ ਦੇ ਪਿੱਛੇ ਇੱਕ ਡੂੰਘਾ ਦਰਦ ਛੁਪਿਆ ਹੁੰਦਾ ਹੈ। ਬਹੁਤ ਘੱਟ ਲੋਕ ਹੁੰਦੇ ਨੇ ਜਿਹੜੇ ਕਿ ਉਸ ਡੂੰਘੇ ਦਰਦ ਨੂੰ ਪਹਿਚਾਣ ਪਾਉਂਦੇ ਨੇ, ਪਰ ਅੱਜਕੱਲ੍ਹ ਦੇ ਸਮਾਜ ਦੇ ਵਿੱਚ ਤਾਂ ਇਹ ਰੀਤ ਬਣ ਗਈ ਹੈ ਕਿ ਜਿਹੜਾ ਹੱਸ ਰਿਹਾ ਹੈ ਉਸ ਨੂੰ ਵੇਖ ਕੇ ਲੋਕ ਜੈਲਸੀ ਫੀਲ ਕਰਦੇ ਨੇ, ਆਪਣਿਆਂ ਦੇ ਵੱਲੋਂ ਤਾਨੇ ਦਿੱਤੇ ਜਾਂਦੇ ਨੇ, ਮਿਹਣੇ ਦਿੱਤੇ ਜਾਂਦੇ ਨੇ ਤੇ ਕੁਝ ਲੋਕ ਉਹਨਾਂ ਤਾਨੇ ਮਿਹਣਿਆਂ ਦੇ ਵਿੱਚੋਂ ਉੱਭਰ ਕੇ ਇੱਕ ਆਪਣੀ ਵੱਖਰੀ ਪਹਿਚਾਣ ਬਣਾਉਂਦੇ ਨੇ। ਇਹ ਗੱਲ ਮੈਂ ਇਸ ਕਰਕੇ ਕਰ ਰਹੀ ਹਾਂ ਕਿਉਂਕਿ ਹਾਲ ਹੀ ਦੇ ਵਿੱਚ ਇੱਕ ਭੈਣ ਦੀ ਵੀਡੀਓ ਬੜੀ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਉਹ ਭੈਣ ਜਿਹੜੀ ਹੈ ਨਾ, ਜਿੰਨੀਆਂ ਮਰਜ਼ੀ ਰੀਲਸ ਪਾ ਲੇ, ਜਿੰਨੀਆਂ ਮਰਜ਼ੀ ਵੀਡੀਓਜ਼ ਪਾ ਲੇ, ਪਰ ਉਸਨੇ ਜੇਕਰ ਕਿਸੇ ਨਾਲ ਵੀ ਗੱਲ ਕਰਨੀ ਹੈ ਤਾਂ ਗਾਇਜ਼ ਵੀਰੇ ਕਹਿ ਕੇ ਗੱਲ ਕਰਦੀ ਹੈ। ਮੈਨੂੰ ਲੱਗਦਾ ਤੁਸੀਂ ਪਹਿਚਾਣ ਹੀ ਗਏ ਹੋਵੋਗੇ ਕਿ ਆਖਿਰਕਾਰ ਮੈਂ ਗੱਲ ਕਿਸ ਦੀ ਕਰ ਰਹੀ ਹਾਂ। ਤਾਂ ਅੱਜ ਅਸੀਂ ਤੁਹਾਨੂੰ ਉਸ ਗਾਇਜ਼ ਵੀਰੇ ਵਾਲੀ ਭੈਣ, ਜਿਨ੍ਹਾਂ ਦਾ ਨਾਮ ਮੀਨੂ ਹੈ, ਤੇ ਨਾਲ ਉਹਨਾਂ ਦੇ ਹਸਬੈਂਡ ਸੀਰਾ ਵੀਰੇ ਨਾਲ ਬਲ- ਮਿਲਾਉਣਾ ਹੈ ਤੇ ਗੱਲਾਂ ਬਾਤਾਂ ਕਰਨੀ ਹੈ ਕਿ ਆਖਿਰਕਾਰ ਵੀਡੀਓਜ਼ ਦੇ ਵਿੱਚ ਤਾਂ ਬਹੁਤ ਉਹ ਹੱਸਦੇ ਨੇ, ਬੜੇ ਚੁਲਬੁਲੇ ਸੁਭਾਅ ਦੇ ਲੱਗਦੇ ਨੇ, ਅਸਲ ਦੇ ਵਿੱਚ ਉਹਨਾਂ ਨੇ ਕੀ ਕੁਝ ਝੱਲਿਆ, ਕਿਉਂਕਿ ਤੇਰਾਂ ਸਾਲ ਦਾ ਸੰਤਾਪ ਭੋਗਿਆ, ਜਿਸ ਤੋਂ ਬਾਅਦ ਅੱਜ ਨਿੱਕੀ ਜਿਹੀ ਖੁਸ਼ੀ ਉਹਨਾਂ ਨੂੰ ਮਿਲੀ ਹੈ। ਤਾਂ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣੇ।
ਹੋਰ ਠੀਕ ਠਾਕ ਹੋ?
ਹਾਂਜੀ ਭੈਣੇ, ਠੀਕ ਆ, ਵਧੀਆ ਜੀ।
ਭੈਣੇ, ਕਹਿੰਦੇ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਪਾਉਂਦੇ ਨੇ ਨਾ, ਬੜੇ ਜ਼ਿਆਦਾ ਉਹ ਹੁੰਦੇ ਨੇ, ਮੇਕਅਪ ਕਰਕੇ ਰੱਖਣਾ, ਐ ਨਵੇਂ ਨਵੇਂ ਕੱਪੜੇ ਪਾਉਣੇ, ਬ੍ਰਾਂਡਡ ਕੱਪੜੇ ਪਾਉਣੇ, ਭਾਵੇਂ ਕਹਿੰਦੇ ਸੌ ਰੁਪਏ ਦਾ ਮੰਡੀ ਚੋਂ ਖਰੀਦਿਆ ਹੋਵੇ ਕੱਪੜਾ ਤੇ ਉਹ ਪਾ ਕੇ ਕਹਿਣਾ ਅਸੀਂ ਫਲਾਣੇ ਬ੍ਰਾਂਡ ਦਾ ਪਾਇਆ ਜਾਂ ਢਮਕਾਣੇ। ਤੁਸੀਂ ਅੱਜ ਪੈਰਾਂ ਦੇ ਵਿੱਚ ਚੱਪਲਾਂ ਪਾਈਆਂ, ਬੜਾ ਸਿੰਪਲ ਜਿਹਾ ਸੂਟ ਪਾਈ ਬੈਠੇ ਹੋ, ਕਿਉਂ?
ਬਸ ਭੈਣੇ, ਮੈਨੂੰ ਸ਼ੌਂਕ ਨੀਗਾ ਇੰਨਾ, ਮਤਲਬ ਨਾ ਤਾਂ ਮੈਨੂੰ ਮੇਕਅਪ ਤਾਂ ਪਹਿਲੀ ਗੱਲ ਮੈਨੂੰ ਕਰਨਾ ਨਹੀਂ ਆਉਂਦਾ, ਠੀਕ ਆ ਨਾ, ਮੈਂ ਕਦੀ ਖਰੀਦਿਆ ਵੀ ਨਹੀਂ, ਨਾ ਮੈਨੂੰ ਆਉਂਦਾ। ਬਸ ਜੇ ਕਿਤੇ ਜਾਣਾ ਮਾੜੀ ਮੋਟੀ ਸੁਰਖੀ ਲਾ ਲਈਦੀ ਆ। ਤੇ ਪਿੰਡਾਂ 'ਚ ਬਾਕੀ ਤੁਹਾਨੂੰ ਪਤਾ ਹੀ ਪਿੰਡਾਂ 'ਚ ਥੋੜ੍ਹਾ ਜਿਹਾ ਘੱਟ ਹਨਾ ਵੀ ਲ- ਸ਼ਹਿਰਾਂ 'ਚ ਆ, ਹੁਣ ਸ਼ਹਿਰਾਂ 'ਚ ਵਧੀਆ ਬਣ ਠਣ ਕੇ ਬੁੜੀਆਂ ਰਹਿੰਦੀਆਂ ਬੁੱਢੀ ਉਮਰ ਦੀਆਂ, ਇੱਥੇ ਜੇ ਲਾ ਲਓ ਅਗਲਾ ਕੋ ਪਤਾ ਨਹੀਂ ਕਿਹਨੂੰ ਦਿਖਾਉਣ ਨੂੰ ਲਾਈ ਆ। ਇੱਥੇ ਸੋਚ ਆ ਆ ਲੋਕਾਂ ਦੀ, ਜੇ ਤੁਸੀਂ ਸੁਰਖੀ ਲਾਈ ਆ ਜਾਂ ਕਹਿਣਗੇ ਤੂੰ ਕਿਤੇ ਚੱਲੀ ਆ, ਤੂੰ ਕਿਤੇ ਜਾਣਾ, ਪਹਿਲਾਂ ਤਾਂ ਇਹ ਸਵਾਲ ਹੁੰਦਾ। ਜੇ ਕੋਈ ਵਧੀਆ ਕੱਪੜਾ ਪਾ ਲਈਏ ਕਹਿਣਗੇ ਤੂੰ ਕਿਤੇ ਜਾਣਾ। ਫਿਰ ਬਸ ਇਸੇ ਕਰਕੇ ਇੱਕ ਵੈਸੇ ਘਰੇ ਰਹੀਦਾ, ਮੈਨੂੰ ਸਿੰਪਲ ਰਹਿਣਾ ਹੀ ਪਸੰਦ ਆ ਭੈਣੇ।
ਜਿਵੇਂ ਹੁਣ ਵੀਡੀਓਜ਼ ਵਾਇਰਲ ਹੋ ਗਈਆਂ ਤਾਂ ਜੀ ਨਹੀਂ ਕਰਦਾ ਵੀ ਮੈਂ ਵੀ ਐਵੇਂ ਬਣ ਠਣ ਕੇ ਰਵਾਂ, ਵੀ ਲੋਕਾਂ ਦਾ ਕੀ ਹੈ, ਬੋਲਦੇ ਆ ਬੋਲੀ ਰਹਿਣ?
ਜੀ ਤਾਂ ਕਰਦਾ ਭੈਣੇ, ਸਹੀ ਦੱਸਾਂ ਨਾ ਮੇਰੀ ਸਿਹਤ ਜਿਵੇਂ ਮੇਰੀ ਸਿਹਤ ਨਹੀਂ ਠੀਕ ਰਹਿੰਦੀ, ਜਦੋਂ ਬੰਦੇ ਦੀ ਸਿਹਤ ਨਾ ਨਾ ਠੀਕ ਹੋਵੇ ਉਦੋਂ ਕਾਸੇ ਨੂੰ ਜੀ ਨਹੀਂ ਕਰਦਾ। ਜਦੋਂ ਮੇਰਾ ਕੁਛ ਦੁਖਦਾ ਆ, ਮੇਰਾ ਚਿੱਤ ਖਰਾਬ ਹੁੰਦਾ, ਫਿਰ ਮੈਨੂੰ ਐਂ ਹੁੰਦਾ ਜਿਵੇਂ ਦੀ ਹੈਗੀ ਆ ਮੈਂ ਠੀਕ ਆ। ਇਹ ਵੀ ਮੈਨੂੰ ਕਦੀ ਨਹੀਂ ਇਹਨਾਂ ਨੇ ਕਿਹਾ, ਇਹ ਵੀ ਕਹਿਣਗੇ ਤੂੰ ਜਿਵੇਂ ਆ ਠੀਕ ਆ, ਕੋਈ ਚੱਕਰ ਨਹੀਂ, ਤੂੰ ਐਵੇਂ ਨਾ ਸੋਚਿਆ ਕਰ ਵੀ ਮੈਂ ਸੋਹਣੀ ਬਣ ਕੇ ਰਵਾਂ, ਤੂੰ ਜਿਵੇਂ ਦੀ ਮੈਨੂੰ ਉਵੇਂ ਹੀ ਪਸੰਦ ਆ, ਤੈਨੂੰ ਮੈਂ ਕਰਨਾ ਸੀ ਪਸੰਦ ਕਰ ਲਿਆ।
ਵੀਰੇ ਨਾਲ ਤੁਹਾਡੀ ਕਹਾਣੀ ਕਿੱਥੋਂ ਸ਼ੁਰੂ ਹੁੰਦੀ ਹੈ, ਆਪਾਂ ਉੱਥੋਂ ਸ਼ੁਰੂਆਤ ਕਰਦੇ ਹਾਂ ਵੀ ਕ- ਕਿਵੇਂ ਤੁਹਾਡਾ ਵਿਆਹ ਹੁੰਦਾ ਹੈ, ਕੀ ਕੁਝ ਤੁਸੀਂ ਭੋਗਦੇ ਹੋ?
ਇਹ ਸਾਡਾ ਜਦੋਂ ਇਹਨਾਂ ਨਾਲ ਮੇਰਾ ਜਦੋਂ ਰਿਸ਼ਤਾ ਹੋਇਆ, ਵਿਆਹ ਹੁੰਦਾ ਸਾਡਾ ਪਹਿਲਾਂ, ਮਤਲਬ ਇਹ ਇਹ ਇਹਨਾਂ ਦੀ ਇਹ ਜ਼ਿਮੀਂਦਾਰ ਨੇ ਹਨਾ, ਅਸੀਂ ਹੈਗੇ ਜਲਾਹੇ ਮੇਰੇ ਪੇਕੇ, ਤੇ ਮੇਰੀ ਸੈ ਤੁਹਾਨੂੰ ਪਤਾ ਹੀ ਹੈ ਸੈਕਿੰਡ ਮੈਰਿਜ ਹੋਈ ਆ ਹਨਾ। ਤੇ ਸਾਡਾ ਮਤਲਬ ਜਦੋਂ ਵਿਆਹ ਹੋਇਆ ਉਦੋਂ ਬਾਅਦ ਮਤਲਬ ਬਹੁਤ ਔਖਿਆਈਆਂ ਆਈਆਂ, ਤੁਸੀਂ ਪਹਿਲੀ ਇੰਟਰਵਿਊ 'ਚ ਸੁਣਿਆ ਹੀ ਹੋਣੀਆਂ ਕਿਵੇਂ ਸਾਡਾ ਮਤਲਬ ਰਿਹਾ ਸਮਾਂ। ਮਤਲਬ ਪੰਜ ਸਾਲ ਤਾਂ ਅਸੀਂ ਬਹੁਤ ਔਖਾ ਦੋਨਾਂ ਨੇ ਇੱਕ ਦੂਜੇ ਨਾਲ, ਮਤਲਬ ਤਲਾਕ ਤੀਕ ਗੱਲਾਂ ਪਹੁੰਚ ਗਈਆਂ ਸੀਗੀਆਂ ਵੀ ਲੋਕਾਂ ਨੇ ਵੀ ਕਹਿਣਾ ਛੱਡ ਦੇ ਇਹਨੂੰ, ਆਂਢ ਗੁਆਂਢ ਵੀ ਅਗਲਾ ਕਹਿ ਹੀ ਦਿੰਦਾ ਸੀ ਛੱਡ ਦੇ ਛੱਡ ਦੇ। ਤੇ ਪਰ ਮੈਂ ਨਹੀਂ, ਮੈਂ ਸੋਚਿਆ ਨਹੀਂ, ਮੇਰਾ ਦੂਜੀ ਵਾਰ ਮੇਰੇ ਮਾਂ ਪਿਓ ਨੇ ਘਰ ਬੱਝਿਆ ਹਨਾ, ਵੀ ਨਹੀਂ ਮੈਂ ਛੱਡਣਾ ਨੀਗਾ, ਵੀ ਕੋਈ ਗੱਲ ਨਹੀਂ, ਮੇਰੀ ਕਿਸਮਤ ਆ ਦੇਖੀ ਜਾਊਗੀ, ਵੀ ਦੋ ਬੱਚੇ ਲੈ ਕੇ ਮੈਂ ਜਾਊਂਗੀ ਕਿੱਥੇ ਹਨਾ, ਵੀ ਦੋ ਜਵਾਕ ਲੈ ਕੇ ਪਿਓ ਦੇ ਘਰੇ ਬਹਿ ਜੂੰਗੀ, ਵੀ ਉਹਨਾਂ ਦਾ ਭਾਰ ਮਾਂ ਪਿਓ ਹੌਲਾ ਕਰਦਾ ਧੀਆਂ ਵਿਆਹ ਕੇ, ਵੀ ਮੇਰਾ ਕਿਵੇਂ ਉਹਨਾਂ ਤੇ ਜ਼ਿੰਮੇਵਾਰੀ ਪੈ ਜੂਗੀ ਦੁੱਗਣੀ।
ਬਿਲਕੁਲ।
ਫਿਰ ਮੈਂ ਸੋਚਿਆ ਨਹੀਂ ਬਈ ਆਪਦੇ ਘਰੇ ਭਾਵੇਂ ਥੋੜ੍ਹੀ ਖਾ ਲਾ, ਆਪਦੇ ਘਰੇ ਠੀਕ ਆ। ਬਾਕੀ ਜਦੋਂ ਜੀ ਸਬਰ ਕੀਤਾ, ਮਹਾਰਾਜ ਦਾ ਨਾਂ ਲਿਆ, ਪਾਠ ਪੂਜਾ ਕਰਿਆ, ਬਾਬਾ ਜੀ ਦਾ ਨਾਂ ਲਿਆ, ਪਾਠ ਸ਼ੁਰੂ ਕੀਤਾ ਜਪਜੀ ਸਾਹਿਬ ਦਾ, ਮੈਂ ਕਹਿੰਦੀ ਮਹਾਰਾਜ ਨੇ ਮੇਰੀ ਸੋਹਣੀ ਸੁਣੀ ਆ, ਇਹਨਾਂ ਨੇ ਦਾਰੂ ਛੱਡਤੀ, ਇਹਨਾਂ ਨੇ ਆਪਣੇ ਆਪ ਹੀ ਦਾਰੂ ਛੱਡਤੀ। ਬਾਹਲੀਆਂ ਮਿੰਨਤਾਂ ਵੀ ਨਹੀਂ ਕੀਤੀਆਂ, ਜਦੋਂ ਮਿੰਨਤਾਂ ਕਰਦੀ ਸੀ ਉਦੋਂ ਸਗੋਂ ਪੀਂਦੇ ਸੀ, ਫਿਰ ਇਹਨਾਂ ਨੇ ਆਪ ਹੀ ਮਨ ਬਣਾ ਲਿਆ, ਕਹਿੰਦੇ ਨਹੀਂ।
ਕਹਿਣਾ ਹੀ ਛੱਡ।
ਹਾਂਜੀ।
ਭਾਜੀ, ਕਿਵੇਂ ਤੁਹਾਡਾ ਮਿਲਾਪ ਹੁੰਦਾ ਹੈ ਜਦੋਂ ਤੁਹਾਨੂੰ ਪਤਾ ਲੱਗਦਾ ਹੈ ਵੀ ਭੈਣ ਦਾ ਪਹਿਲਾਂ ਵੀ ਵਿਆਹ ਹੋਇਆ ਸੀਗਾ, ਇੱਕ ਬੱਚਾ ਵੀ ਹੈ, ਤੇ ਫਿਰ ਕਿਵੇਂ ਇਸ ਚੀਜ਼ ਨੂੰ ਸਵੀਕਾਰ ਕਰਦੇ ਹੋ ਸਾਰੀ ਚੀਜ਼?
ਮੈਂ ਵੀ ਪਹਿਲਾਂ ਵਿਆਹਿਆ ਸੀ ਜੀ।
ਅੱਛਾ ਜੀ।
ਹਾਂਜੀ, ਮੇਰਾ ਵੀ ਵਿਆਹ ਹੋਇਆ ਸੀ, ਉਹ ਤਲਾਕ ਹੋ ਗਏ ਸੀਗੇ।
ਕਾਰਨ ਕੀ ਸੀਗਾ ਉਦੋਂ?
ਬਸ ਉਹਦੀ ਮਾਂ ਆਂਦੀ ਸੀ ਵੀ ਹਫ਼ਤੇ ਬਾਅਦ ਮੈਨੂੰ ਮਿਲਾਉਣ, ਵੀ ਧੀ ਮੈਨੂੰ ਮਿਲਣੀ ਚਾਹੀਦੀ ਆ, ਵੀ ਤਲਵੰਡੀ ਜਾਣਾ ਚਾਹੀਦਾ ਤੂੰ। ਬਸ ਮੈਂ ਕਿਹਾ ਨਹੀਂ ਵੀ ਹਫ਼ਤੇ ਨਹੀਂ, ਕੋਈ ਮਹੀਨੇ ਦੋ ਮਹੀਨੇ ਤੋਂ ਹੋਇਆ ਚੱਲ ਜੂਗਾ। ਇਸ ਕਰਕੇ ਹੀ ਤਲਾਕ ਹੋ ਗਏ। ਉਹਨਾਂ ਨੇ ਆਪਦੀ ਅੜੀ ਨਹੀਂ ਛੱਡੀ ਗੀ। ਮੈਂ ਕਿਹਾ ਵੀ ਨਹੀਂ, ਇਹ ਗੱਲ ਨਹੀਂ ਪੁੱਗਣੀ ਗੀ, ਉਹਦੇ ਕਰਕੇ ਤਲਾਕ ਹੋ ਗਿਆ। ਕੋਈ ਖਾਸ ਗੱਲ ਨਹੀਂ ਸੀਗੀ। ਬਾਅਦ ਚੋਂ ਅੱਜ ਉਹ ਵੀ ਪਛਤਾਉਂਦੇ ਆ ਵੀ ਨਹੀਂ ਯਾਰ ਗਲਤ ਕਰ ਲਿਆ ਸੀ।
ਜੀ ਬਿਲਕੁਲ।
ਫਿਰ ਇਹਨਾਂ ਨਾਲ ਮੇਰੀ ਭੈਣ ਦੇ ਪਿੰਡੋਂ ਹੀ ਰਿਸ਼ਤਾ ਸਾਡੇ ਛੋਟੇ ਸ਼ੋਰ ਨੂੰ ਕਰਾਇਆ, ਜਿਹੜਾ ਉਹੀ ਵਿਚੋਲਾ ਮੇਰਾ, ਦੋਵਾਂ ਨੂੰ ਸਾਡੇ ਭਰਾਵਾਂ ਨੂੰ ਰਿਸ਼ਤਾ ਕਰਾਇਆ। ਜਿਹੜਾ ਮੇਰੇ ਛੋਟੇ ਭਰਾ ਨੂੰ ਹੋਇਆ ਉਹ ਹੁੰਦਾ ਮੈਨੂੰ ਸੀ, ਉਹ ਬਾਹਰੋਂ ਆਇਆ ਸੀ।
ਜੀ।
ਮਾਂ ਮੇਰੀ ਆਂਦੀ ਇਹ ਬਾਹਰੋਂ ਆਇਆ, ਭੈਣ ਆਂਦੇ ਆ, ਉਹ ਆਂਦੇ ਅਸੀਂ ਤਾਂ ਕਰਨਾ ਹੀ ਉਹਨੂੰ, ਉਹ ਉਹਨੂੰ ਹੋ ਗਿਆ। ਚਲੋ ਜੀ ਮੇਰੀ ਜੇ ਉਹ ਮੈਨੂੰ ਆਂਦਾ ਵੀ ਤੈਨੂੰ ਠਹਿਰ ਕੇ ਕਰਾ ਦੂੰ। ਮੇਰਾ ਦੋਵਾਂ ਕੁ ਮਹੀਨਿਆਂ ਬਾਅਦ ਫੇਰ ਹੋਇਆ ਵਿਆਹ, ਕਰਾਇਆ ਉਹਨੇ ਰਿਸ਼ਤਾ। ਉਹਨੇ ਪੈਲੀ ਦੱਸਿਆ ਤਾਂ ਸੀ ਸੱਤ ਕਨਾਲਾਂ ਸੀ, ਉਹਨੇ ਦੱਸਤੀ ਸੱਤ ਕਿੱਲੇ। ਤੇ ਉਹ ਨਿੱਕਾ ਕਨੈਕਟਰੀ ਕਰਦਾ ਸੀ ਘੋੜੇ ਤੇ, ਉਹ ਆਂਦੇ ਵੀ ਘੋੜਾ ਵੀ ਇਹਨਾਂ ਦਾ। ਮੈਂ ਕਿਹਾ ਵੀ ਜਦੋਂ ਇਹ ਮੈਨੂੰ ਆਂਦੇ ਵੀ ਆਹ ਚੀਜ਼ਾਂ ਦੱਸੀਆਂ ਸਾਡੇ ਮੇਰੇ ਮਾਂ ਪਿਓ ਨੂੰ, ਮੈਂ ਕਿਹਾ ਨਹੀਂ ਇਹ ਕੋਈ ਚੀਜ਼ ਨਹੀਂ। ਮੈਂ ਕਿਹਾ ਮੈਂ ਕਿਹਾ ਪੈਲੀ ਸੱਤ ਕਨਾਲਾਂ ਹੀ ਆ, ਮੈਂ ਕਿਹਾ ਸਿਰਫ ਹੀ ਸੱਤ ਕਿੱਲੇ ਨਹੀਂ ਗੇ। ਤੇ ਘੋੜੇ ਤੇ ਕਨੈਕਟਰੀ ਕਰਦਾ ਉਹ ਆਪਣਾ ਨਹੀਂ ਕਿਸੇ ਦਾ ਉਹ ਵੀ। ਮੈਂ ਕਿਹਾ ਇਹਨੂੰ ਹਫ਼ਤੇ ਬਾਅਦ ਹੀ ਮੈਂ ਵਿਆਹ ਤੋਂ ਦੱਸਤਾ ਸੀ। ਮੈਂ ਕਿਹਾ ਵੀ ਨਹੀਂ, ਮੇਰੇ ਆਪਣੀ ਜ਼ਿੰਦਗੀ ਦਾ ਇੱਕ ਕਮਰਾ ਇਹ 'ਚ ਵੇਖ ਲੈ, ਜੇ ਤਾਂ ਰਹਿਣਾ ਰਹਿਣ ਤੇਰੀ ਮਰਜ਼ੀ ਹੈ। ਕਹਿੰਦੀ ਨਹੀਂ ਠੀਕ ਹੈ, ਚਲ ਜੋ ਕੁਛ ਸੱਚ ਤਾਂ ਦੱਸਦਾ ਨਾ।
ਜਿਸ ਵੇਲੇ ਰਿਸ਼ਤਾ ਦੀ ਗੱਲ ਤੁਰੀ ਸੀਗੀ, ਤੁਹਾਡੇ ਭਰਾ ਨੇ ਇਹਨਾਂ ਨੂੰ ਸੱਚ ਤੁਹਾ- ਤੁਹਾਨੂੰ ਸੱਚ ਦੱਸਿਆ ਸੀਗਾ ਵੀ ਮੈਂ ਕੁੜੀ ਵਾਲਿਆਂ ਨੂੰ ਆਹ ਗੱਲਾਂ ਕਹਿ ਕੇ
ਨਹੀਂ, ਭਰਾ ਨਹੀਂ ਵਿਚੋਲਾ ਉਹ ਹਾਂਜੀ, ਨਹੀਂ ਨਹੀਂ, ਉਹਨੇ ਐਂ ਨਹੀਂ ਦੱਸਿਆ ਸੀਗਾ।
ਜਿਹੜੇ ਵੀ ਵਿਚੋਲੇ ਸੀਗੇ ਉਹਨਾਂ ਨੇ ਦੱਸਿਆ ਸੀ ਸੱਚ ਤਾਂ?
ਖੋਣੀ ਤਾਂ ਇਹਨਾਂ ਦੇ ਸਮਝਣ 'ਚ ਫਰਕ ਪੈ ਗਿਆ, ਸੱਤ ਕਨਾਲਾਂ ਨੂੰ ਸੱਤ ਕਿੱਲੇ ਸਮਝ ਗਏ, ਖੋਣੀ ਉਹ ਨਹੀਂ ਮੰਨ ਲਾ ਵੀ ਸਾਤੋਂ ਵੀ ਪਾਸੇ ਪਾਸੇ।
ਹੁਣ ਉਹਨਾਂ ਨੂੰ ਪੁੱਛਦੇ ਆ, ਉਹ ਕਹਿ ਦਿੰਦੇ ਆ, ਉਹ ਹੋਰ ਗ- ਗੱਲਾਂ ਕਰ ਕਹਿ ਦਿੰਦੇ ਆ, ਉਹ ਵੀ ਸੱਚੇ ਹੁੰਦੇ ਆ ਆਪਣੇ ਹੱਥ 'ਚ ਬੋਲਿਆ ਤਾਂ ਉਹਨਾਂ ਨੇ ਹੀ ਆ ਝੂਠ, ਸਾਡੇ 'ਚ ਗਲਤਫਹਿਮੀ ਇੱਕ ਹਿਸਾਬ ਦੀ ਪੈ ਜਾਣੀ ਸੀਗੀ। ਤੇ ਚਲੋ ਇਹਨਾਂ ਨੇ ਸੱਚ ਦੱਸਤਾ, ਨਹੀਂ ਜੇ ਇਹ ਵੀ ਕਹਿ ਦਿੰਦੇ ਹਾਂ ਹੈਗਾ ਆ ਵੀ ਸੱਤ ਕਿੱਲੇ ਹੈਗੇ ਆ, ਮੈਨੂੰ ਕਿਹੜਾ ਪਤਾ ਸੀ ਸੱਤ ਕਿੱਲੇ ਕਿੰਨੇ ਹੁੰਦੇ ਆ, ਜ਼ਮੀਨ ਜਾਇਦਾਦ ਬਾਰੇ ਆਪਾਂ ਨੂੰ ਨੌਲੇਜ ਨਹੀਂ, ਸ਼ਹਿਰਾਂ 'ਚ ਰਹੇ ਆ, ਮੈਨੂੰ ਤਾਂ ਕਨਾਲ ਦਾ ਨਹੀਂ ਪਤਾ ਕਿੰਨੀ ਹੁੰਦੀ ਆ। ਤੇ ਇਹ ਵੀ ਕਹਿੰਦੇ ਵੀ ਕਨਾਲ ਤੋਂ ਥੋੜ੍ਹੀ ਜਿਹੀ ਘੱਟ ਜ਼ਮੀਨ ਆਪਣੇ ਕੋਲੇ, ਵੀ ਕਣੀ ਕਿੰਨੇ ਮਰਲੇ ਆ, ਬਸ ਮਰਲੇ ਹੀ ਆ।
ਵਿਆਹ ਤੋਂ ਕਿੰਨੇ ਟਾਈਮ ਬਾਅਦ ਇਹ ਸੱਚ ਤੁਹਾਡੇ ਸਾਹਮਣੇ ਆਉਂਦਾ?
ਮੈਂ ਤਾਂ ਹਫ਼ਤੇ ਬਾਅਦ ਹੀ ਮੈਨੂੰ ਪਤਾ ਤਾਂ ਲੱਗ ਗਿਆ ਸੀਗਾ, ਜਦੋਂ ਲੋਕ ਵੀ ਕੁਛ ਤੁਹਾਨੂੰ ਪਤਾ ਹੀ ਆ, ਅਗਲਾ ਕਹਿੰਦਾ ਜਦੋਂ ਰਿਸ਼ਤਾ ਇਹਨਾਂ ਦਾ ਦਾ- ਸ਼ਰਾਬ ਬਾਹਲੀ ਪੀਂਦੇ ਸੀ, ਹੁੰਦਾ ਨਹੀਂ ਸੀ, ਫਿਰ ਅਗ- ਜਦੋਂ ਹੋ ਜਾਂਦਾ ਵਿੱਚ ਅਗਲਿਆਂ ਨੂੰ ਕਿਸੇ ਨੂੰ ਐ ਹੁੰਦਾ ਵੀ ਹੋ ਕਾਹਤੇ ਗਿਆ।
ਬਿਲਕੁਲ ਸਹੀ ਗੱਲ ਹੈ।
ਅਗਲਾ ਕਹਿੰਦਾ ਇਹਦਾ ਕਿਵੇਂ ਰਿਸ਼ਤਾ ਹੋ ਗਿਆ, ਤਾਂ ਇੰਨੀ ਦਾਰੂ ਪੀਂਦਾ ਸੀ, ਫਿਰ ਅਗਲਾ ਸੋਚਦਾ ਵੀ ਇਹਨੂੰ ਆਪਾਂ ਇੱਥੋਂ ਭਜਾਈਏ। ਫਿਰ ਉਹ ਸਕੀਮਾਂ ਲਾਉਂਦੇ ਲੋਕ ਸੱਚ ਦੱਸਦੇ ਆ ਵੀ ਦੇਖੋ ਕਿ ਬਹੁਤ ਕੁਛ ਹੋਇਆ ਸਾਡੇ ਵਿੱਚ, ਬਹੁਤ ਜ਼ਿਆਦਾ ਗੱਲਾਂ ਹੋਈਆਂ ਵੀ ਮੈਂ ਕਹਿੰਦੀ ਹਾਂ, ਪਰ ਨਹੀਂ ਆਪਾਂ ਨਾ ਨਾ ਸਾਥ ਨਹੀਂ, ਇਹਨਾਂ ਨੇ ਵੀ ਨਹੀਂ ਛੱਡਿਆ। ਜੇ ਮੈਂ ਗੁੱਸੇ ਹੋ ਕੇ ਚਲੀ ਜਾਂਦੀ ਸੀ ਨਾ, ਇਹ ਮੈਨੂੰ ਪਿੱਛੇ ਉਹਦੀ ਮਨੋ, ਇਹਨਾਂ ਨੂੰ ਇਹ ਨਹੀਂ ਡਰ ਹੁੰਦਾ ਸੀ ਵੀ ਮੈਨੂੰ ਉੱਥੇ ਬੋਲਣਗੇ ਗਏ ਨੂੰ। ਹਾਲਾਂਕਿ ਮੇਰੀ ਐਵੇਂ ਕਹਾਂ ਮੇਰੇ ਪਾਪਾ ਮੰਮੀ ਬੋਲਦੇ ਨਹੀਂ ਸੀ ਕਦੀ ਇਹਨਾਂ ਨੂੰ ਉਹਨਾਂ ਨੇ, ਕਿਉਂਕਿ ਮੈਂ ਉਹਨਾਂ ਨੂੰ ਕਹਿ ਦਿੰਦੀ ਸੀ ਕਿ ਮੰਮੀ ਪਾਪਾ ਤੁਸੀਂ ਕੁਛ ਨਾ ਕਿਹੋ। ਸਾਡੇ ਮੇਰੇ ਮਾਂ ਮੇਰੇ ਮਾਂ ਪਿਓ ਦਾ ਇੰਨਾ ਸਹਿਜ ਆ ਨਾ, ਮੇਰੇ ਪਿਓ ਦਾ ਵੀ, ਉਹਨਾਂ ਨੇ ਕਦੀ ਇਹਨਾਂ ਨੂੰ ਉੱਚੀ ਆਵਾਜ਼ 'ਚ ਗੱਲ ਨਹੀਂ ਕਰੀ ਹੈਗੀ, ਕਦੀ ਵੀ ਨਹੀਂ। ਇਹਨਾਂ ਨੂੰ ਖੁਦ ਅਹਿਸਾਸ ਵੀ ਹੋ ਗਿਆ ਵੀ ਨਹੀਂ ਮੈਂ ਗਲਤ, ਕਿਉਂਕਿ ਦਾਰੂ 'ਚ ਨਹੀਂ ਪਤਾ ਲੱਗਦਾ ਸੀ। ਮੈਂ ਵੀ ਇਹੀ ਸੋਚਦੀ ਸੀ ਵੀ ਪੀਤੀ ਆ, ਪਤਾ ਤਾਂ ਲੱਗਦਾ ਨਹੀਂ, ਵੀ ਜਦੋਂ ਸੁਰਤ ਆਊਗੀ ਉਦੋਂ ਗੱਲ ਕਰੂੰਗੀ, ਹੋਸ਼ 'ਚ ਆ ਜਾਣਗੇ। ਫਿਰ ਜਦੋਂ ਸ਼- ਉਹ ਸ਼ਰਾਬ ਉਤਰ ਜਾਂਦੀ ਸੀ, ਫਿਰ ਇਹਨਾਂ ਨੂੰ ਬਹੁਤ ਪਛਤਾਵਾ ਹੁੰਦਾ ਸੀ। ਫਿਰ ਇਸ ਕਰਕੇ ਮੈਂ ਕਿਹਾ ਨਹੀਂ ਵੀ ਦਾਰੂ ਹੀ ਗਲਤ ਆ, ਇਹ ਨਹੀਂ ਬੰਦਾ ਨਹੀਂ ਗਲਤ, ਦਾਰੂ ਗਲਤ ਆ।
ਬਹੁਤ ਘੱਟ ਕੁੜੀਆਂ ਹੁੰਦੀਆਂ ਜਿਹੜੀਆਂ ਇਹ ਚੀਜ਼ ਸੋਚਦੀਆਂ ਨਹੀਂ, ਕਹਿੰਦੀਆਂ ਵੀ ਅਸੀਂ ਕੀ ਲੈਣਾ ਦੇਣਾ, ਵੀ ਤੂੰ ਛੱਡ ਪਰੇ, ਅਸੀਂ ਹੋਰ ਕਰ ਲਾਂਗੇ।
ਨਹੀਂ, ਜਦੋਂ ਬੰਦਾ ਨਾ ਫਿਰ ਸੋਚ ਫਿਰ ਐਂ ਵੀ ਸੋਚ ਲਈਦਾ ਸੀ ਗਾਂਹ ਇੱਦੂ ਮਾਰ, ਜੇ ਹੁਣ ਮਾਂ ਪਿਓ ਨੇ ਥੋੜ੍ਹੀ ਬਿਠਾਈ ਰੱਖਣਾ, ਉਹਨਾਂ ਨੇ ਕਹਿਣਾ ਸੀ ਹੋਰ ਪਾਸੇ ਤੋਰ ਦਿੰਦੇ ਹਾਂ। ਜੇ ਉਹ ਇੱਦੂ ਵੀ ਮਾੜਾ ਮਿਲ ਗਿਆ ਫਿਰ ਨਾਲੇ ਲਾਂਭਾ ਮਿਲ ਜੂ ਵੀ ਹਾਂ ਇਹ ਐਂ ਜਗ੍ਹਾ ਤੇ ਆਈ ਆ ਹਨਾ। ਮੈਂ ਕਿਹਾ ਨਹੀਂ ਬਾਈ ਇੱਥੇ ਹੀ ਕੱਟੋ, ਬਥੇਰੀ ਦੁਨੀਆ ਕੱਟਦੀ ਆ। ਮੇਰੀ ਨਾਨੀ ਨੇ ਹਮੇਸ਼ਾ ਸਮਝਾਉਣਾ, ਪੁੱਤ ਚੰਗਾ ਮਾੜਾ ਆਪਦੇ ਘਰੇ ਟਾਈਮ ਪਾਸ ਕਰੋ, ਕੋਈ ਗੱਲ ਨਹੀਂ, ਅੱਜ ਨਹੀਂ ਤਾਂ ਕੱਲ੍ਹ ਸਵੇਰਾ ਹੋਊਗਾ ਜ਼ਰੂਰ। ਉਹ ਹੋਇਆ ਵੀ ਆ, ਪਰਮਾਤਮਾ ਨੇ ਸੋਹਣੀ ਸੁਣੀ ਆ, ਮੇਰੀਆਂ ਅਰਦਾਸਾਂ ਮਿਹਨਤ ਮੇਰੀ ਫਲ ਲਈ, ਜਿਹੜਾ ਇਹ ਸਹੀ ਹੋ ਗਈ।
ਤੇ ਭਾਜੀ ਕਿਉਂ ਪੀਂਦੇ ਸੀਗੇ, ਕਾਰਨ ਕੀ ਸੀ ਉਹਦੇ?
ਬ- ਪਹਿਲਾਂ ਵਾਲੇ ਤਲਾਕ ਹੋਣ ਤੋਂ ਬਾਅਦ ਹੀ ਪੀਣ ਲੱਗਾ, ਪਹਿਲਾਂ ਨਹੀਂ ਮੈਂ ਪੀਂਦਾ ਸੀ ਸ਼ਰਾਬ। ਦੋ ਹਜ਼ਾਰ ਪੰਜ 'ਚ ਮੇਰਾ ਵਿਆਹ ਹੋਇਆ, ਪਹਿਲਾਂ ਮੈਂ ਨਹੀਂ ਪੀਂਦਾ ਸੀ ਸ਼ਰਾਬ।
ਪਹਿਲਾਂ ਨਹੀਂ ਪੀਂਦੇ ਸੀ।
ਬਸ ਉਹ ਗਮ 'ਚ।
ਡੇਢ ਸਾਲ ਬਾਅਦ, ਹਾਂ, ਸਾਢੇ ਛੇ 'ਚ ਮੇਰਾ ਤਲਾਕ ਹੋਇਆ, ਉਦੋਂ ਬਾਅਦ ਫਿਰ
ਹਾਂ ਬਸ। ਜਿਵੇਂ ਲੋਕਾਂ ਨੇ ਕਹਿ ਦੇਣਾ ਵੀ ਤੇਰਾ ਤਲਾਕ ਹੋ ਗਿਆ, ਸ਼ਾਇਦ ਅਗਲੇ ਨੂੰ ਹੋ ਹੀ ਜਾਂਦਾ ਹਨਾ, ਫਿਰ ਇਹਨਾਂ ਨੇ ਪੀਣੀ ਸ਼ੁਰੂ ਕਰਤੀ ਉਸ ਤੋਂ ਬਾਅਦ, ਜਿਵੇਂ ਦੱਸਦੇ ਆ।
ਕਈ ਵਾਰੀ ਏਦਾਂ ਹੁੰਦਾ ਸੰਗਤ ਹੁੰਦੀ ਹੈ, ਕਹਿੰਦਾ ਦੋ ਪੈਗ ਲਾ ਲੈ ਵੀ ਗਮ ਭੁੱਲ ਜਾਣਗੇ।
ਹਾਂਜੀ।
ਤੁਹਾਨੂੰ ਵੀ ਐਂ ਕਹਿੰਦੇ ਹੁੰਦੇ?
ਨਹੀਂ ਨਹੀਂ, ਸੰਗਤ ਤਾਂ ਮੇਰੀ ਕਿਸੇ, ਮੈਂ ਤਾਂ ਆਪ ਹੀ ਸੀਗਾ, ਮੈਂ ਸੰਗਤ 'ਚ ਨਹੀਂ ਰਲਿਆ ਮੈਂ।
ਅਹ
ਫਿਰ ਜਦੋਂ ਤੁਸੀਂ ਭੈਣ ਤੇ ਹੱਥ ਚੁੱਕਦੇ ਸੀ ਜਾਂ ਕੁਛ ਵੀ, ਪਛਤਾਵਾ ਹੁੰਦਾ ਸੀ ਵੀ ਮੈਂ ਗਲਤ ਕੀਤਾ?
ਨਹੀਂ, ਮੈਂ ਬਹੁਤ ਗਲਤੀ ਵੀ ਮੰਨਦਾ ਰਿਹਾ ਮੈਂ ਇਹਦੇ ਕੋਲ ਵੀ ਨਹੀਂ ਚੱਲ ਕੋਈ ਨਹੀਂ, ਸੌਰੀ, ਮਾਫ ਕਰ ਦੇ ਵੀ ਮੇਰੇ ਤੋਂ ਗਲਤੀ ਹੋ ਗਈ ਰਾਤ ਜਿਹੜਾ ਕੁਛ ਹੋ ਗਿਆ।
ਕਈ ਵਾਰੀ ਇਦਾਂ ਵੀ ਹੁੰਦਾ ਨਾ ਵੀ ਜਦੋਂ ਇੱਕ ਬੰਦਾ ਹੱਥ ਚੁੱਕਦਾ ਹੈ ਤਾਂ ਔਰਤ ਕਹਿੰਦੀ ਮੈਂ ਕਿੰਨਾ ਕੁ ਸਹਿਣਾ ਹੈ, ਮੈਂ ਵੀ ਬਰਾਬਰ ਚੱਕਾਂ ਵੀ ਇਹਨੂੰ ਪਤਾ ਲੱਗੇ ਉਹ ਦਰਦ ਕੀ ਹੁੰਦਾ, ਉਹ ਚੀਜ਼ ਕੀ ਹੁੰਦੀ। ਕਦੀ ਤੁਹਾਡੇ ਮਨ 'ਚ ਇਦਾਂ ਆਇਆ ਜਾਂ ਕਦੇ ਚੱਕਿਆ?
ਨਹੀਂ, ਮੇਰੇ ਮੈਨੂੰ ਤਰਸ ਆਉਂਦਾ ਸੀ ਇਹਨਾਂ ਤੇ, ਮੈਨੂੰ ਇਹਨਾਂ ਕੁੱਟ ਖਾ ਕੇ ਵੀ ਤਰਸ ਆ ਜਾਂਦਾ ਸੀ ਮੈਨੂੰ।
ਕੁੱਟ ਖਾ ਕੇ ਵੀ ਤਰਸ?
ਜੇ ਇਹਨੂੰ ਕੋਈ ਬੋਲਦਾ, ਮੈਨੂੰ ਫਿਰ ਵੀ ਹਾਲੇ ਵੀ ਜੇ ਇਹਨੂੰ ਕੋਈ ਕੁਛ ਕਹਿੰਦਾ, ਮੈਨੂੰ ਬਹੁਤ ਗੁੱਸਾ ਚੜ੍ਹਦਾ ਵੀ ਇਹਨੂੰ ਕੋਈ ਨਾ ਕਵੇ ਕੁਛ ਮੈਨੂੰ।
ਚਲੋ ਘਰ ਦੇ ਵਿੱਚ ਹੋਰ ਮੈਂਬਰ ਵੀ ਹੋਣੇ ਆ ਤੁਹਾਡੇ, ਉਹਨਾਂ ਨੇ ਨਹੀਂ ਕਦੀ ਤੁਹਾਨੂੰ ਰੋਕਿਆ ਵੀ ਹੈ ਨਾ ਤੁਸੀਂ ਹੱਥ ਚੱਕਦੇ ਹੋ, ਕਿਉਂ ਚੱਕਦੇ?
ਸੀ ਇਹ ਕਿਸੇ ਦੀ ਨਹੀਂ ਸੁਣਦੇ ਸੀ। ਇਹ ਦਾਰੂ 'ਚ ਇੰਨੇ ਜ਼ਿਆਦਾ ਹੁੰਦੇ ਸੀ, ਸਾਰੇ ਰੋਕਦੇ ਹੁੰਦੇ ਸੀ। ਮੇਰੀ ਸੱਸ, ਨਨਾਣ, ਜੇਠ ਜਠਾਣੀ ਸਾਰਿਆਂ ਨੇ ਰੋਕਣਾ ਇਹਨਾਂ ਨੂੰ, ਪਰ ਇਹ ਉਸ ਟਾਈਮ ਇਹਨਾਂ ਦੇ ਸਿਰ ਤੇ ਦਾਰੂ ਸਵਾਰ ਹੁੰਦੀ ਸੀ, ਇਹਨਾਂ ਨੂੰ ਕਿਸੇ ਦੀ ਨਹੀਂ ਪਤਾ ਲੱਗਦਾ ਸੀ।
ਮੈਂ ਇਹ ਵੀ ਪਤਾ ਲੱਗਾ ਸੀ ਮੈਨੂੰ ਵੀ ਇੱਕ ਵਾਰ ਇੰਨਾ ਜ਼ਿਆਦਾ ਕੁੱਟਿਆ ਸੀ ਵੀ ਤੁਹਾਡੇ ਲਹੂ ਤੱਕ।
ਹਾਂ, ਬਲੱਡ ਆ ਗਿਆ ਸੀ ਮੂੰਹ 'ਚ ਉਦੋਂ ਇਹਨਾਂ ਨੂੰ। ਉਸ ਦਿਨ ਇਹਨਾਂ ਨੇ ਬਹੁਤ ਪੀਤੀ ਸੀ, ਇਹ ਖੁਦ ਹੋਸ਼ ਨਹੀਂ ਸੀਗੀ ਉਸ ਦਿਨ। ਸਾਡੇ ਰੋਸ਼ਨੀ ਸੀ, ਬਾਬਾ ਜੀ ਦੀ ਜਗ੍ਹਾ ਤੇ ਮੱਥਾ ਟੇਕ ਕੇ ਆਈ ਸੀ ਉਸ ਦਿਨ। ਬਸ ਇੰਨਾ ਜ਼ਿਆਦਾ ਹੋਇਆ। ਫਿਰ ਮੈਂ ਜਦੋਂ ਫੋਨ ਮੇਰੇ ਪਾਪਾ ਨੂੰ ਫੋਨ ਕਰਤਾ, ਮੇਰੇ ਪਾਪਾ ਲੈਣ ਆ ਗਏ ਮੈਨੂੰ। ਉਹ ਤੁਰੇ ਸੀ ਉੱਥੋਂ ਲੁਧਿਆਣਿਓਂ ਇੱਥੇ, ਹੁਣ ਤੁਹਾਨੂੰ ਪਤਾ ਹੀ ਹੈ ਟੈਂਪੂ ਪੰਜ ਵਜੇ ਤੋਂ ਬਾਅਦ ਆਉਂਦੇ ਨਹੀਂ। ਪਤਾ ਨਹੀਂ ਉਹ ਵਿਚਾਰਾ ਤੁਰ ਕੇ ਆਇਆ, ਕਿਵੇਂ ਆਇਆ ਮੈਨੂੰ ਲੈਣ। ਜਦੋਂ ਉਹ ਆਏ, ਇਹ ਘਰੇ ਹੀ ਹੈ ਨਹੀਂ ਸੀ। ਜੇ ਇਹਨਾਂ ਦਾ ਮੇਲ ਹੋ ਜਾਂਦਾ, ਖਬਰੇ ਪਾਪਾ ਇਹਨੂੰ ਕੁਛ ਕਹਿੰਦੇ, ਬੋਲਦੇ ਗੁੱਸੇ 'ਚ ਮੇਰੀ ਹਾਲਤ ਦੇਖ ਕੇ। ਇਹਨਾਂ ਦਾ ਮੇਲ ਨਹੀਂ ਹੋਇਆ ਹੈਗਾ ਉਸ ਦਿਨ ਤੇ ਪਾਪਾ ਮੈਨੂੰ ਲੈ ਗਏ। ਤੇ ਉਸ ਦਿਨ ਬਾਅਦ ਮੈਨੂੰ ਜਦੋਂ ਲੈ ਕੇ ਗਏ ਰਾਤ ਨੂੰ ਵਿਚਾਰੇ, ਪਹਿਲਾਂ ਹਸਪੀਟਲ ਐਡਮਿਟ ਕਰਾਇਆ। ਬਾਕੀ ਉਸ ਟਾਈਮ ਜਦੋਂ ਸਾ- ਮੇਰੇ ਨਾਲ ਐ ਹੋਈ ਨਾ, ਮੇਰਾ ਸਾਥ ਕਿਸੇ ਨੇ ਨਹੀਂ ਦਿੱਤਾ ਸਹੁਰਿਆਂ 'ਚੋਂ। ਕਿਸੇ ਨੇ ਇਹ ਨਹੀਂ ਦੇਖਿਆ ਸਾਡੇ ਮੁੰਡੇ ਦੀ ਗਲਤੀ ਆ ਵੀ ਅਸੀਂ ਇਹਨੂੰ ਦੇਖੀਏ, ਅਸੀਂ ਇਹਨੂੰ ਹਸਪਤਾਲ ਹੀ ਲੈ ਜਾਈਏ ਵੀ ਸੱਟ ਲੱਗੀ ਹੈ ਤੇ ਮੂੰਹ ਮਾਂ ਤੇ ਵੀ ਇਹ ਪਰੇਸ਼ਾਨ ਆ। ਮੈਨੂੰ ਕਿ- ਮੈਂ ਮੰਜੇ ਤੇ ਪਈ ਸੀ, ਮੈਨੂੰ ਕਿਸੇ ਨੇ ਨਹੀਂ ਪੁੱਛਿਆ।
ਪਾਣੀ ਵੀ ਨਹੀਂ ਪੁੱਛਿਆ?
ਮੈਂ ਪਈ ਸੀ ਇੱਕ ਪਾਸੇ। ਅੱਜ ਜਿਹੜੇ ਮਰਜ਼ੀ ਕਹੀ ਜਾਣ ਵੀ ਇੰਟਰਵਿਊ 'ਚ ਬੋਲਦੀ ਪਈ ਆ ਸਾਡੇ ਆਪਦੇ, ਪਰ ਗੱਲ ਇਹੀ ਸੱਚਾਈ ਆ। ਪਰ ਕਿਸੇ ਨੇ ਮੈਨੂੰ ਇਹ ਨਹੀਂ ਕਿਹਾ ਵੀ ਚੱਲ ਤੈਨੂੰ ਦਵਾਈ ਦਵਾ ਲਿਆਉਂਦੇ ਆ, ਵੀ ਤੂੰ ਪਈ ਆ। ਬਸ ਮੈਨੂੰ ਪਤਾ ਪਿੱਠ ਪਿੱਛੇ ਮੈਨੂੰ ਪਾਸੇ-ਪਾਸੇ ਸਾਰੇ ਇਹੀ ਕਹੀ ਜਾਂਦੇ ਸੀ ਵੀ ਇਹਨੇ ਪੁਲਿਸ ਬੁਲਾ ਲਈ, ਇਹਨੇ ਗਲਤ ਕੀਤਾ।
ਅੱਛਾ, ਤੁਸੀਂ ਉਦੋਂ ਪੁਲਿਸ ਵੀ ਬੁਲਾਈ?
ਮੈਂ ਆਪਦੀ ਸੇਫਟੀ ਲਈ ਬੁਲਾਈ ਸੀ।
ਬਿਲਕੁਲ।
ਕਿਉਂਕਿ ਮੈਂ ਚਾਹੁੰਦੀ ਸੀ ਇਹ ਮੈਨੂੰ ਮਾਰ ਨਾ ਦਵੇ। ਮੈਨੂੰ ਆਏ ਸੀ ਕਿ ਦਾਰੂ ਵਾਲੀ ਪੀਤੀ ਸੀਗੀ। ਮੈਂ ਕਿਹਾ ਸੀ, ਮੈਨੂੰ ਐ ਸੀਗਾ ਵੀ ਇੱਕ ਵਾਰੀ ਚਲੋ ਮੈਂ ਡਰਾਵਾ ਦੇਣਾ ਸੀ ਵੀ ਖਬਰੇ ਡਰ ਜੇ ਛੱਡ ਹੀ ਦਵੇ ਸ਼ਰਾਬ। ਮੈਂ ਕੋਈ ਇਹ ਨਹੀਂ ਸੀ ਸੋਚਿਆ ਵੀ ਇਹਨਾਂ ਨੂੰ ਪੁਲਿਸ ਲੈ ਜਾਵੇ, ਜੇਲ੍ਹ 'ਚ ਬੰਦ ਕਰੇ ਜਾਂ ਇਹਨਾਂ ਨੂੰ ਮਾਰੇ ਕੁੱਟੇ, ਹਨਾ। ਮੈਨੂੰ ਐ ਸੀ ਇਹ ਡਰ ਜੇ ਵੀ ਡਰਾਵਾ ਪੈ ਜੇ ਇਹਨਾਂ ਦੇ ਦਿਲ 'ਚ, ਪਰ ਇਹ ਡਰਦੇ ਨਹੀਂ ਸੀ, ਡਰੇ ਨਹੀਂ ਗੇ। ਇਹ ਤਾਂ ਆਪ ਕਹਿੰਦੇ ਪੁਲਿਸ ਵਾਲਿਆਂ ਨੂੰ ਕਹਿੰਦੇ ਲੈ ਕੇ ਜਾਓ ਮੈਨੂੰ।
ਫਿਰ ਤੁਸੀਂ ਫੜਾਤਾ ਸੀ?
ਮੈਂ ਨਹੀਂ ਸੀ ਫੜਾਇਆ, ਮੈਂ ਤਾਂ ਰਿਪੋਰਟ ਵਾਪਸ ਲੈ ਲਈ ਸੀ।
ਕਿਉਂ?
ਮੈਂ ਕਿਹਾ- ਮੈਂ ਕਿਹਾ ਉਹ ਮੈਂ ਕਿਹਾ ਡਰੂਗੇ, ਇਹ ਡਰੇ ਨਹੀਂ। ਉਹ ਕਹਿੰ- ਮੈਂ ਕਿਹਾ ਵੀ ਚਲ ਆ ਗਈ ਪੁਲਿਸ। ਉਹ ਕਹਿੰਦੇ ਅਸੀਂ ਲੈ ਕੇ ਜਾਂਦੇ ਆ। ਪਿੰਡ ਵਾਲੇ ਕਹਿੰਦੇ ਨਹੀਂ ਵੀ ਛੱਡ ਦੋ, ਕੋਈ ਗੱਲ ਨਹੀਂ, ਅਸੀਂ ਕੁੜੀ ਨੂੰ ਸਮਝਾਉਂਦੇ ਆ, ਜੇ ਇਹਨੇ ਰਹਿਣਾ ਹੀ ਨਹੀਂ, ਇਹਨੂੰ ਫੜਾ ਕੇ ਕੀ ਮਿਲ ਜੂਗਾ। ਫਿਰ ਮੈਂ ਸੋਚਿਆ, ਮੈਂ ਕਿਹਾ ਪੁਲਿਸ ਵਾਲਿਆਂ ਨੂੰ, ਮੈਂ ਕਿਹਾ ਬਾਈ ਜੀ ਛੱਡੋ ਵੀ ਇਹਨਾਂ ਨੂੰ ਨਾ ਲਿਜਾਇਓ। ਇਹਨਾਂ ਦੇ ਚੜੀ ਸੀ ਦਾਰੂ, ਇਹ ਛਾਲ ਮਾਰ ਕੇ ਵਿਚਾਲੇ ਬਹਿ ਗਏ ਉਹਨਾਂ ਦੇ।
ਅੱਛਾ।
ਇਹ ਕਹਿੰਦੇ ਮੈਂ ਤਾਂ ਜਾਣਾ ਹੀ ਜਾਣਾ ਨਾਲ। ਉਹ ਕਹਿੰਦੇ ਚੱਲ ਤੈਨੂੰ ਦਿਖਾਈ ਦਿੰਦੇ ਆ।
ਫਿਰ ਲੈ ਕੇ ਗਏ ਸੀ ਨਾ?
ਪਤਾ ਨਹੀਂ ਫਿਰ ਲੈ ਆਏ ਸੀ, ਅੱਧ ਵਿਚਾਲੇ ਲੈ ਗਏ ਸੀ।
ਹਾਂ, ਲੈ ਕੇ ਗਏ ਸੀ। ਉਧਰ ਉਹਦਾ ਪਾਪਾ ਆਉਂਦਾ ਸੀ ਨਾ, ਮੈਨੂੰ ਇੰਨੀ ਕੁ ਸੁਰਤ ਤਾਂ ਸੀਗੀ, ਮੈਂ ਕਿਹਾ ਉਧਰ ਉਹਦਾ ਪਾਪਾ ਆਉਂਦਾ ਵੀ ਜੇ ਮੈਂ ਘਰੇ ਹੋਇਆ ਦੋਨੇ ਆਵਾਜ਼ ਦੀ ਲੜ ਪਏ ਗੱਲ ਜਮਾਂ ਹੀ ਵੱਧ ਜੂ।
ਡੈਡੀ ਆਉਂਦੇ ਸੀ, ਵੱਜ ਜਾਣੀ ਸੀ ਕਿਉਂਕਿ ਮੈਂ
ਅੱਛਾ, ਪੀਤੀ ਚ ਵੀ ਇੰਨੀ ਸੋਝੀ ਸੀ।
ਹਾਂ, ਮੈਂ ਇਹ ਚੀਜ਼ ਨੂੰ ਸੋਝੀ ਸੀਗੀ ਮੈਨੂੰ, ਮੈਂ ਕਿਹਾ ਵੀ ਜੇ ਉਹ ਲੜ ਪਿਆ ਤੇ ਕੰਮ ਹੋ ਜੂ, ਤਲਾਕ ਹੋ ਜਾਣੀ।
ਸੋਝੀ ਸੀਗੀ ਇਹਨਾਂ ਨੂੰ।
ਮੈਂ ਕਿਹਾ ਵੀ ਇਹਦੇ ਨਾਲੋਂ ਥਾਣੇ ਜਾਣਾ ਚੰਗਾ।
ਇਹ ਮੈਨੂੰ ਛੱਡਣਾ ਤਾਂ ਚਾਹੁੰਦੇ ਨਹੀਂ ਸੀ। ਹਾਂ
ਮੈਂ ਥਾਣੇ ਜਾ ਵੜਿਆ ਸੀ। ਹਾਂ,
ਅੱਛਾ, ਡਰਦੇ ਵੀ ਸੀ ਪਰ ਕੁੱਟਦੇ ਵੀ ਸੀ ਤੇ ਪੀਂਦੇ ਵੀ ਸੀ।
ਹਾਂ।
ਪੀਂਦੇ ਵੀ।
ਧੰਨ ਆ ਉਹ ਭੈਣ ਜਿਹਨੇ ਇੰਨਾ ਕੁਛ ਸਹਿਆ ਹੈ ਨਾ, ਵੀ ਨਹੀਂ ਤਾਂ ਅੱਜ ਦੇ ਟਾਈਮ 'ਚ ਜਾਂ ਅੱਜ ਕੱਲ੍ਹ ਦੀਆਂ ਕੁੜੀਆਂ ਬਿਲਕੁਲ ਨਹੀਂ ਸਹਿੰਦੀਆਂ। ਅਗਲਾ ਕਹਿੰਦਾ ਵੀ ਤੂੰ ਗਾਲ ਵੀ ਮੈਨੂੰ ਕਿਉਂ ਕੱਢਤੀ, ਮੈਂ ਤਾਂ ਚੱਲੀ ਆਪਣੇ ਪੇਕੇ, ਬ- ਫੜਾਉਣੀ ਆ ਤੈਨੂੰ ਥਾਣੇ, ਹੈ ਨਾ। ਤੇ ਫਿਰ ਜ਼ਿੰਦਗੀ 'ਚ ਇਹੋ ਜਿਹਾ ਭਾਜੀ ਮੋੜ ਕਿਹੜਾ ਆਉਂਦਾ ਹੈ ਜਿਹਦੇ ਕਰਕੇ ਲੱਗਦਾ ਵੀ ਮਨਾ ਨਹੀਂ, ਮੈਂ ਬਹੁਤ ਗਲਤ ਕਰ ਰਿਹਾ, ਵੀ ਹੁਣ ਇਹ ਚੀਜ਼ ਛੱਡ ਦੇਣੀ ਚਾਹੀਦੀ ਹੈ, ਮੇਰਾ ਘਰ ਖਰਾਬ ਕਰ ਰਹੀ ਹੈ?
ਹਾਂ, ਬਸ ਇਹ ਜਦੋਂ ਆਪਰੇਸ਼ਨ ਹੋ ਗਿਆ, ਬਸ ਉਸ ਤੋਂ ਬਾਅਦ ਮੈਂ ਕਿਹਾ ਵੀ ਹੁਣ ਨਹੀਂ ਫਾਇਦਾ ਦਾਰੂ, ਕਿਉਂਕਿ ਮੈਨੂੰ ਕੰਮ, ਰੋਟੀ ਵੀ, ਲੀੜੇ ਲੱਤੇ, ਭਾਂਡੇ, ਸਾਰਾ ਕੰਮ ਮੈਂ ਆਪ ਕਰਨ ਲੱਗ ਪਿਆ ਜੀ। ਮੈਂ ਕਿਹਾ ਹੁਣ ਦਾਰੂ ਪੀ ਕੇ ਕੰਮ ਹੁੰਦਾ ਨਹੀਂ ਸੀ, ਕਿਉਂਕਿ ਦਾਰੂ ਨਾਲ ਮੈਂ ਬਾਹਲਾ ਡੱਕ ਲੈਂਦਾ, ਜਵਾਕ ਭੁੱਖਾ ਰਹਿੰਦਾ ਸੀ। ਮੈਂ ਕਿਹਾ ਵੀ ਨਹੀਂ, ਫਿਰ ਉਸ ਤੋਂ ਬਾਅਦ ਮੈਂ ਦਾਰੂ ਛੱਡ ਹੀ ਦਿੱਤੀ। ਮੈਂ ਕਿਹਾ ਵੀ ਨਹੀਂ।
ਪ੍ਰਗਟ ਦੇ ਜਨਮ ਤੋਂ ਬਾਅਦ ਵੀ ਕਾਫੀ ਫਰਕ ਪਿਆ ਵਾ ਕਿ ਜਦੋਂ ਪ੍ਰਗਟ ਹੋ ਗਿਆ ਉਸ ਤੋਂ ਬਾਅਦ ਇਹਨਾਂ ਨੇ, ਕਿਉਂਕਿ ਇਹਨਾਂ ਨੂੰ ਉਹਦਾ ਹੋ ਗਿਆ ਫਿਕਰ, ਕਿਉਂਕਿ ਮੈਂ ਤਾਂ ਮੰਜੇ ਤੇ ਪਈ ਸੀਗੀ ਤੇ ਉਹਨੂੰ ਦੇਖਣ ਵਾਲਾ ਵੀ ਕੋਈ ਚਾਹੀਦਾ ਸੀਗਾ। ਫਿਰ ਇਹਨਾਂ ਨੂੰ ਥੋੜਾ ਜਿਹਾ ਅਹਿਸਾਸ ਹੋਇਆ ਵੀ ਹਾਂ ਨਹੀਂ।
ਤੁਹਾਡਾ ਆਪਰੇਸ਼ਨ ਕਾਹਦਾ ਕਾਹਦਾ ਹੋਇਆ?
ਮੇਰੇ ਮੇਰੇ ਛਾਤੀ 'ਚ ਗੰਢ ਸੀਗੀ, ਇੱਧਰਲੀ ਅੱਧੀ ਕੱਟੀ ਆ ਮੇਰੀ। ਹਾਂਜੀ, ਤੇ ਉਹ ਜਦੋਂ ਮੇਰਾ ਆਪਰੇਟ ਹੋਇਆ, ਪਹਿਲਾਂ ਵੀ ਦੋ ਹੋਏ ਸੀਗੇ ਮੇਰੇ, ਬੱਚਿਆਂ ਵਾਰੀ ਵੀ ਹੋਏ ਸੀ ਵੱਡੇ ਆਪਰੇਸ਼ਨ, ਫਿਰ ਉਸ ਤੋਂ ਬਾਅਦ ਇੱਕ ਆਪਰੇਟ ਹੋਇਆ, ਉਸ ਤੋਂ ਬਾਅਦ ਇੱਕ ਦੋ ਸਾਲ ਪਹਿਲਾਂ ਹੋਇਆ, ਪੰਜ ਆਪਰੇਟ ਹੋ ਗਏ ਮੇਰੇ। ਛਾਤੀ ਦੀ ਤਾਂ ਬਹੁਤ ਬੁਰੀ ਹਾਲਤ ਸੀਗੀ ਮੇਰੀ ਉਸ ਟਾਈਮ ਤਾਂ ਮੈਂ ਡੈਡ ਹੀ ਹੋ ਗਈ ਸੀ। ਉਹ ਉਸ ਤੋਂ ਬਾਅਦ ਹੀ ਇਹਨਾਂ ਨੂੰ ਮਨ ਬਦਲ ਗਿਆ, ਕਿਉਂਕਿ ਜਦੋਂ ਇਹਨਾਂ ਨੇ ਮੇਰੀ ਹਾਲਤ ਦੇਖੀ ਨਾ, ਇਹਨਾਂ ਨੂੰ ਐਂ ਲੱਗਿਆ ਵੀ ਨਹੀਂ ਵੀ ਅੱਜ ਤਾਂ ਵੀ ਬਹੁਤ ਵੱਡੀ ਗਲਤੀ ਹੋ ਗਈ ਸੀਗੀ ਹਨਾ, ਜੇ ਸੱਚੀ ਕੁਛ ਹੋ ਜਾਂਦਾ ਪਛਤਾਵਾ ਹੀ ਰਹਿਣਾ ਸੀ ਸਾਰੀ ਉਮਰ ਵੀ ਮੈਂ ਇੱਦਾਂ ਕੀਤਾ ਵੀ ਨਹੀਂ। ਇਹਨਾਂ ਨੇ ਉਸ ਤੋਂ ਬਾਅਦ ਮਨ ਬਣਾ ਲਿਆ ਵੀ ਨਹੀਂ ਹੁਣ ਨਹੀਂ।
ਜਿੱਦਣ ਭਾਜੀ ਤੁਸੀਂ ਪ੍ਰਣ ਕੀਤਾ ਵੀ ਨਹੀਂ ਮਨਾ ਹੁਣ ਨਹੀਂ ਮੈਂ ਪੀਣੀ, ਭੈਣ ਨੂੰ ਆ ਕੇ ਕੀ ਕਿਹਾ ਸੀ?
ਅਸੀਂ ਤੁਰੇ ਜਾਂਦੇ ਸੀ ਸੜਕ ਤੇ, ਪੀਤੀ ਸੀ ਦਾਰੂ, ਥੋੜ੍ਹੀ ਜਿਹੀ ਪੀਤੀ ਸੀ, ਕੁਛ ਮੇਰੇ ਕੋਲੇ ਵੀ ਸੀ।
ਕੋਲੇ ਸੀ ਇਹਨਾਂ ਦੇ।
ਮੈਂ ਉਹ ਪੀ ਕੇ ਖਾਲੀ ਕਰਕੇ ਦੀ ਸਿੱਟ, ਮੈਂ ਕਿਹਾ ਲੈ ਵੀ ਅੱਜ ਤੋਂ ਬਾਅਦ ਆਪਾਂ ਦਾਰੂ ਨਹੀਂ।
ਇਹਨਾਂ ਨੇ ਉਹੀ, ਮੈਂ ਕਿਹਾ ਹੁਣ ਬੋਤਲ ਇਹ ਹੁਣ ਕੀ, ਮੈਂ ਬੋਤਲ ਫੜ ਲਈ, ਮੈਨੂੰ ਕਹਿੰਦੇ ਲੈ ਦੇ, ਮਾੜੀ ਜਿਹੀ ਸੀ ਵਿੱਚ, ਇਹਨਾਂ ਨੇ ਮੂੰਹ ਨੂੰ ਲਾ ਕੇ ਬੋਤਲ ਸੁੱਟਤੀ ਪੀ ਕੇ, ਉੱਥੇ ਹੀ ਸੁੱਟੇ।
ਉਦੋਂ ਬਾਅਦ ਨਹੀਂ ਪੀਤੀ ਬਸ,
ਸੜਕ ਤੇ ਤੁਰੇ ਜਾਂਦੇ ਸੀ ਉੱਥੇ ਸਿੱਧੇ ਰਾਹ ਜਿਵੇਂ ਆਹ ਆ ਏਦਾਂ ਹੀ, ਤੇ ਉੱਥੇ ਤੁਰੇ ਜਾਂਦੇ ਨੇ ਸੁੱਟਤੀ। ਕਹਿੰਦੇ ਹੁਣ ਅੱਜ ਤੋਂ ਬਾਅਦ ਮਨਪ੍ਰੀਤ ਮੈਂ ਪੀਣੀ ਨਹੀਂ। ਮੈਂ ਕਿਹਾ ਠੀਕ ਆ, ਮੈਂ ਕਿਹਾ ਦੇਖੂੰਗੀ ਸਵੇਰੇ, ਮੈਂ ਕਿਹਾ ਸੁਬਾਹ ਪਤਾ ਚੱਲੂਗਾ।
ਉਦੋਂ ਬਾਅਦ ਨਹੀਂ।
ਹਾਂ, ਮਨ 'ਚ ਡਾਊਟ ਜਿਹਾ ਹੁੰਦਾ ਵੀ ਪਤਾ
ਹਾਂ, ਮੈਂ ਕਿਹਾ ਐਵੇਂ ਹੀ ਆ, ਰੋਜ਼ ਕਹਿ ਦਿੰਦਾ ਆ, ਮੈਂ ਕਿਹਾ ਪੀਣੀ ਫੇਰ ਤੇ, ਪਰ ਨਹੀਂ, ਪਰ ਉਸ ਤੋਂ ਬਾਅਦ ਮੈਂ ਤਾਂ ਆਪ ਪਤਾ ਹੀ ਨਹੀਂ ਲੱਗਿਆ, ਸੱਤ ਸਾਲ ਹੋ ਗਏ, ਅੱਠ ਨਿਕਲ ਗਏ ਕਿਵੇਂ।
ਨਹੀਂ। ਕਈ ਵਾਰੀ ਮਨ 'ਚ ਨਹੀਂ ਆਉਂਦਾ ਵੀ ਆਪਾਂ ਇੰਨੀ ਪੀਂਦੇ ਸੀ, ਵੀ ਚੱਲ ਕੋਈ ਨਾ ਮਨਾ ਇੱਕ ਪੈਗ ਲਾ ਲਈਏ, ਦੋ ਲਾ ਲਈਏ, ਜਾਂ ਕਈ ਵਾਰੀ ਯਾਰ ਦੋਸਤ ਵਿਆਹ ਸ਼ਾਦੀ 'ਚ ਕਹਿ ਦਿੰਦੇ ਚੱਲ ਮਨਾ ਲਾ ਲਈਏ।
ਬਹੁਤ।
ਕੋਲੇ ਬੈਠੇ ਪੀਂਦੇ ਆ, ਇਹ ਨਹੀਂ ਪੀਂਦੇ, ਉਹਨਾਂ ਕੋਲੇ ਬੈਠੇ ਪੀਂਦੇ।
ਹੂੰ।
ਤੇ ਕਹਿੰਦੇ ਨੀ ਵੀ ਜਨਾਨੀ ਮਗਰ ਲੱਗਿਆ ਫਿਰਦਾ ਵੀ ਦਾਰੂ ਵੀ ਛੱਡ ਗਿਆ?
ਹੂੰ।
ਨਹੀਂ, ਮੈਂ ਤਾਂ ਹੁਣ ਲੋਕਾਂ ਨੂੰ ਮੱਤਾਂ ਦਿੰਦਾ ਵੀ ਦਾਰੂ 'ਚ ਕੁਛ ਨਹੀਂ ਰੱਖਿਆ, ਦਾਰੂ ਨਾਲ ਜ਼ਿੰਦਗੀ ਮੌਤ ਹੀ ਅਸਾਂ ਮਰਨੀ ਹੈ ਜਦੋਂ
ਇਹ ਤਾਂ ਜੇ ਕੋਈ ਘਰੇ ਵੀ ਆਉਂਦਾ ਨਾ,
ਕਿੰਨਾ ਜ਼ਿਆਦਾ ਔਖਾ ਟਾਈਮ ਸੀ ਜਿਸ ਟਾਈਮ ਵਿਆਹ ਕੇ ਆਉਂਦੇ ਹੋ ਤੁਸੀਂ, ਆਪਣਾ ਪਹਿਲਾ ਬੱਚਾ ਵੀ ਇੱਥੇ ਲੈ ਕੇ ਆਉਂਦੇ?
ਹਫ਼ਤੇ ਬਾਅਦ ਲੈ ਕੇ ਆਈ ਸੀ ਉਹਨੂੰ ਮੈਂ, ਜਦੋਂ ਮੇਰਾ ਵਿਆਹ ਹੋ ਗਿਆ। ਕਹਿੰਦੇ ਨਾਲ ਪਤਾ ਨਹੀਂ, ਕਹਿੰਦੇ ਨਾਲ ਲੈ ਕੇ ਨਹੀਂ ਜਾਈਦਾ, ਪਤਾ ਨਹੀਂ ਕੋਈ ਰਿਵਾਜ ਹੋਣਾ, ਕੋਈ ਹਿਸਾਬ ਕਿਤਾਬ ਇਹਨਾਂ ਦਾ। ਫਿਰ ਹਫ਼ਤੇ ਬਾਅਦ ਉਹ ਰੋ- ਉਹ ਰੋਂਦਾ ਰਿਹਾ, ਰੋਈ ਗਿਆ ਰੋਈ ਗਿਆ, ਕਿਉਂਕਿ ਮੇਰੇ ਤੋਂ ਦੂਰ ਨਹੀਂ ਸੀ ਗਿਆ ਰਿਹਾ ਕਦੀ। ਫਿਰ ਹਫ਼ਤੇ ਬਾਅਦ ਉਹਨੂੰ ਇੱਥੇ ਲਿਆਂਦਾ ਸੀ। ਇੱਥੇ ਲਿਆ ਕੇ ਤਾਂ ਬਸ ਉਹ ਵਿਚਾਰਾ ਬਿਮਾਰ ਹੀ ਰਿਹਾ, ਠੀਕ ਰਿਹਾ ਹੀ ਨਹੀਂ। ਫਿਰ ਉਹਦੀ ਹਾਲਤ ਹੋਰ ਹੀ ਹੋ ਗਿਆ, ਰੰਗ ਵੀ ਉਹਦਾ ਐਂ ਕਾਲਾ ਸ਼ਾਹ ਹੋ ਗਿਆ। ਤੇ ਕੁਛ ਲੋਕੀ ਬਸ ਜਿਵੇਂ ਤੁਹਾਨੂੰ ਬਹੁਤ ਗੱਲਾਂ ਕਰਨ ਲੱਗ ਜਾਂਦੇ ਆ, ਜਰਿਆ ਕਿਸੇ ਨੇ ਨਹੀਂ ਇੱਥੇ ਉੱਥੇ। ਫਿਰ ਮੇਰੇ ਪਾਪਾ ਮੰਮੀ ਤਾਂ ਜਾਨ ਵੱਸਦੀ ਉਹਨਾਂ ਦੀ ਉਹਦੇ 'ਚ, ਉਹ ਤਾਂ ਲੈ ਗਏ, ਕਹਿੰਦੇ ਅਸੀਂ ਨਹੀਂ, ਅਸੀਂ ਉੱਥੇ ਹੀ ਰੱਖਾਂਗੇ।
ਹੂੰ। ਹੁਣ ਉਹ ਤੁਹਾਡੇ ਮੰਮੀ ਪਾਪਾ?
ਹਾਂਜੀ, ਮੰਮੀ ਡੈਡੀ ਕੋਲ।
ਤੇ ਜ਼ਿੰਦਗੀ ਦੇ ਵਿੱਚ ਇੰਨਾ ਕੁਛ ਝੱਲਿਆ, ਕਿਉਂਕਿ ਲ- ਜਿਹੜੀਆਂ ਕੁੜੀਆਂ ਹੁੰਦੀਆਂ ਨੇ ਨਾ ਜਾਂ ਕੋਈ ਵੀ ਹੈ, ਵੀਡੀਓਜ਼ ਆਪਾਂ ਦੇਖਦੇ ਹਾਂ ਜਦੋਂ ਇੰਸਟਾ ਖੋਲ੍ਹ ਲਈਏ, ਸਕਰੋਲ ਕਰੀਏ, ਬਹੁਤ ਲੋ- ਲੋਕੀ ਵੀਡੀਓਜ਼ ਪਾਉਂਦੇ ਨੇ। ਤੁਸੀਂ ਇਹ ਵੀਡੀਓ ਕਿਵੇਂ ਪਾਉਣ ਲੱਗ ਗਏ?
ਮੈਂ ਪਹਿਲੀ ਵਾਰੀ ਜਦੋਂ ਵੀਡੀਓ ਬਣਾਈ ਟਿਕਟੋਕ ਤੇ ਬਣਾ ਕੇ ਪਾਤੀ, ਤੇ ਮੁੜ ਕੇ ਮੈਂ ਥੋੜ੍ਹੀ ਕੁ ਦੇਰ ਬਾਅਦ ਫਿਰ ਡਿਲੀਟ ਕਰਤੀ। ਤੇ ਫਿਰ ਮੈਂ ਇਹ ਮੈਨੂੰ ਕਹਿੰਦੇ ਨਹੀਂ ਨਹੀਂ ਇਹ ਕੀ ਕਰੀ ਜਾਂਦੀ ਆ ਤੂੰ, ਰਹਿਣ ਦੇ, ਵੀਡੀਓ ਨਹੀਂ ਪਾਉਣੀ। ਫਿਰ ਉਸ ਤੋਂ ਬਾਅਦ ਥੋੜ੍ਹੇ ਪਤਾ ਨਹੀਂ ਇਹਨਾਂ ਦਾ ਕੀ ਮਨ ਬਣਿਆ, ਮੈਂ ਕਿਹਾ ਮੈਂ ਕਿਹਾ ਬੋਲਦੇ ਨਹੀਂ, ਮੈਨੂੰ ਬਣਾ ਲੈਣ ਦਿਓ ਵੀਡੀਓ, ਵੀ ਮੈਂ ਕਿਹੜਾ ਕੋਈ ਗਲਤ ਬੋਲਣਾ ਹਨਾ, ਮੈਨੂੰ ਸ਼ੌਂਕ ਆ ਸ਼ੁਰੂ ਤੋਂ ਵੀ ਮਾਂ ਪਿਓ ਘਰੇ। ਉੱਥੇ ਵੀ ਮੇਰੇ ਕੋਲ ਫੋਨ ਤਾਂ ਹੁੰ- ਹੁੰਦਾ ਨਹੀਂ ਸੀ, ਇੱਥੇ ਆ ਕੇ ਮੈਂ ਸਿੱਖੀ ਆ, ਮੈਨੂੰ ਕਿਹੜਾ ਚਲਾਉਣਾ ਆਉਂਦਾ ਸੀ। ਕਰ ਸਾਡੇ ਤਾਂ ਹੁੰਦਾ ਨਹੀਂ ਸੀ ਉਸ ਟਾਈਮ, ਟੱਚ ਫੋਨ ਬਹੁਤ ਘੱਟ ਹੁੰਦੇ ਸੀ ਹਨਾ। ਤੇ ਫਿਰ ਇਹ ਕਹਿੰਦੇ ਚੱਲ, ਇਹ ਵੀ ਲੱਗ ਗਏ ਨਾਲ ਬਣਾਉਣ, ਇਹ ਵੀ ਮੇਰੇ ਨਾਲ ਵੀਡੀਓ ਪਾਉਣ ਲੱਗ ਗਏ, ਕਹਿੰਦੇ ਚੱਲ ਆਪਾਂ ਦੋਨੇ ਬਣਾਉਂਦੇ ਆ। ਤੇ ਫਿਰ ਮੈਂ ਉਹਨਾਂ ਨੂੰ ਇਹ ਕਿਹਾ, ਬਣਾਉਣ ਲੱਗੀ ਨੇ ਮੈਂ ਇਹ ਵੀ ਗੱਲ ਕਹੀ, ਮੈਂ ਕਿਹਾ ਦੇਖੋ ਤੁਸੀਂ ਅੱਜ ਮੰਨ ਗਏ, ਮੈਂ ਕਿਹਾ ਕੱਲ੍ਹ ਨੂੰ ਤੁਹਾਨੂੰ ਪਿੰਡ ਚੋਂ ਕਿਸੇ ਨੇ ਉੱਠ ਕੇ ਕਹਿ ਤਾ, ਹੈਂ ਲੈ ਓਏ ਤੂੰ ਆਹ ਕੀ ਕਰਦਾ, ਤੇਰੀ ਘਰ ਵਾਲੀ ਕੀ ਕਰਦੀ ਆ ਹਨਾ। ਮੈਂ ਕਿਹਾ ਤੁਸੀਂ ਆ ਕੇ ਮੇਰੇ ਨਾਲ ਲੜੋ, ਲੈ ਤੂੰ ਆਹ ਕੀ ਕਰਤਾ, ਮੈਨੂੰ ਝੇਡਾਂ ਕਰਦੇ ਆ। ਮੈਂ ਕਿਹਾ ਮੈਨੂੰ ਇਹ ਗੱਲ ਨਾ ਕਿਹੋ, ਮੈਂ ਕਿਹਾ ਮੈਂ ਵੇਖ ਲਓ ਵੀਡੀਓ ਤਾਂ ਚਲੀ ਜਾਣੀ ਸਾਰੇ ਪਾਸੇ, ਉਹ ਮੈਂ ਵੀ ਨਹੀਂ ਮੋੜ ਸਕਦੀ। ਮੈਂ ਕਿਹਾ ਅਗਲੇ ਨੇ ਸੇਵ ਕਰ ਕਰਕੇ ਆਪਦੀਆਂ ਆਈਡੀਆਂ 'ਚ ਪਾ ਲੈਣੀ ਆ। ਮੈਂ ਕਿਹਾ ਵੀ ਮੁੜ ਕੇ ਇੱਥੋਂ ਤਾਂ ਡਿਲੀਟ ਕਰ ਦਾਂਗੇ, ਸਾਰੇ ਨੈੱਟ ਤੋਂ ਨਹੀਂ ਹੋਣੀ। ਕਹਿੰਦੇ ਨਹੀਂ, ਕਹਿੰਦੇ ਠੀਕ ਆ, ਕਹਿੰਦੇ ਨਹੀਂ ਨਹੀਂ ਕੋਈ ਕਹੀ ਜਾਵੇ, ਕਹਿੰਦਾ ਆਪਾਂ ਕਿਹੜਾ ਕਿਸ ਤੋਂ ਲੈ ਕੇ ਖਾਣਾ, ਕੋਈ ਗੱਲ ਨਹੀਂ। ਪਹਿਲਾਂ ਤਾਂ ਅਸੀਂ ਸ਼ੌਂਕ ਨੂੰ ਹੀ ਬਣਾਉਂਦੇ ਸੀ, ਉਹੀ ਬਣਾ ਲੈਣੀ ਪਾ ਲੈਣੀ। ਸਾਨੂੰ ਉਸ ਟਾਈਮ ਵੀ ਸਾਡੇ ਤੇ ਟਾਈਮ ਔਖਾ ਸੀਗਾ, ਗਰੀਬੀ ਸੀਗੀ, ਤੇ ਸ਼ੌਂਕ ਨੂੰ ਬਣਾਉਣੀ। ਮੁੜ ਕੇ ਜਦੋਂ ਵਾਇਰਲ ਹੋ ਗਈਆਂ, ਫਿਰ ਮੈਨੂੰ ਉਦੋਂ ਤਾਂ ਪਤਾ ਹੀ ਨਹੀਂ ਸੀ ਵੀ ਪੈਸੇ ਪੂਸੇ ਵੀ ਆਉਂਦੇ ਇੱਥੋਂ ਚੈਨਲਾਂ ਤੋਂ, YouTube ਤੋਂ ਪੈਸਾ ਆਉਂਦਾ, ਮੈਨੂੰ ਨਹੀਂ ਸੀ ਪਤਾ। ਮੁੜ ਕੇ ਵੀਡੀਓ ਵਾਇਰਲ ਹੋ ਗਈ ਸਾਡੀ ਉੱਥੇ ਤੇ ਉਹ ਬੈਨ ਹੋ ਗਿਆ। ਫਿਰ ਮੈਂ ਬੈਠੀ ਰਹੀ ਦੋ ਤਿੰਨ ਸਾਲ ਆਈ ਬੈਠੀ ਰਹੀ। ਫਿਰ ਫਿਰ ਮੈਨੂੰ ਸਾਲ ਕੁ ਪਹਿਲਾਂ ਇੰਸਟਾਗ੍ਰਾਮ ਦਾ ਪਤਾ ਲੱਗਿਆ ਤੇ ਕਹਿੰਦੇ ਪੈਸੇ ਆਉਂਦੇ ਆ। ਮੈਂ YouTube channel ਤੇ ਬਣਾਈਆਂ ਸੀ ਵੀਡੀਓ, ਪਾਉਂਦੀ ਸੀ, ਉਹ ਚੱਲੀਆਂ ਨਹੀਂ, ਕਿਉਂਕਿ ਆਪਾਂ ਦਾ ਕਿਹੜਾ ਨਾਮ ਸੀਗਾ, ਜੇ ਹੁਣ ਕੋਈ ਪਹਿਚਾਣ ਹੋਵੇ ਬੰਦਾ ਦਾ ਚੱਲਦਾ। ਉਹ ਚੈਨਲ ਨੂੰ ਬਣੇ ਨੂੰ ਮੇਰੇ ਨੂੰ ਚਾਰ ਸਾਲ ਹੋ ਗਏ, YouTube channel ਪੰਜ ਹਜ਼ਾਰ ਸਬਸਕ੍ਰਾਈਬਰ ਆ ਉਹਦੇ ਤੇ, ਤੇ ਉਹ ਨਹੀਂ ਚੱਲਿਆ, ਉਹਦੇ ਤੇ ਵੀਡੀਓ ਵਾੜੀ ਵਾਇਰਲ ਨਹੀਂ ਹੋਈਆਂ। ਫਿਰ ਜਦੋਂ ਇੰਸਟਾਗ੍ਰਾਮ ਤੇ ਵੀਡੀਓ ਵਾਇਰਲ ਹੋਈ ਚੋਲਾਂ ਵਾਲੀ, ਤੇ ਆਹ ਮਹੀਨਾ ਹੀ ਹੋਇਆ ਮੈਨੂੰ ਇਹ ਵੀਡੀਓ ਵਾਇਰਲ ਹੋਈ ਨੂੰ, ਮਹੀਨਾ ਹੀ ਮੇਰੇ YouTube channel ਨੂੰ ਹੋਇਆ ਤੇ ਉਹ ਮੋਨੋਟਾਈਜ਼ ਵੀ ਹੋਣ ਵਾਲਾ।
ਚਲੋ ਮੁਬਾਰਕਾਂ ਫਿਰ ਤਾਂ ਬਹੁਤ ਬਹੁਤ।
ਤੇ ਵੀ ਉਹਦੇ ਤੇ ਹੋਰ ਹੋਰ ਕੀ, thank you.
ਭਾਜੀ, ਜਦੋਂ ਭੈਣ ਨੇ ਵੀਡੀਓ ਪਾਉਣੀ ਸ਼ੁਰੂ ਕੀਤੀਆਂ, ਚਲੋ ਇੱਕ ਟਾਈਮ ਤਾਂ ਤੁਸੀਂ ਹਾਂ ਕਰਤੀ, ਪਰ ਕਈ ਵਾਰੀ ਨਾ ਇਦਾਂ ਹੁੰਦਾ ਵੀ ਜਦੋਂ ਆਪਾਂ ਯਾਰਾਂ ਦੋਸਤਾਂ 'ਚ ਜਾਈਏ ਜਾਂ ਰਿਸ਼ਤੇ, ਅਗਲਾ ਕਹਿ ਦਿੰਦਾ ਪਰ ਤੇਰੀ ਜਨਾਨੀ ਮਗਰ ਲੱਗਿਆ, ਤਾਂ ਤੇਰੀ ਜਨਾਨੀ ਦੇਖ ਲੈ ਵੀਡੀਓ ਪਾਉਂਦੀ ਐ, ਇਹਨੂੰ ਕੋਈ ਕੰਮ ਨਹੀਂ, ਦੇਖੀ ਕਿਤੇ ਹੋਰ ਨਾ ਗੱਲਬਾਤ ਇਹਦੀ ਇੱਕ ਚੱਲਦੀ ਹੋਵੇ ਜਾਂ ਕੁਛ ਐਦਾਂ ਦੇ ਸਵਾਲ ਸੁਣਨ ਨੂੰ ਮਿਲੇ?
ਹਾਂ, ਬਹੁਤ ਲੋਕ ਆਂਦੇ ਸੀ, ਸਾਡੇ ਆਪਦੇ ਝੇਡਾਂ ਹੀ ਕਰਦੇ ਸੀ, ਮੈਨੂੰ ਵੀ ਝੇਡਾਂ ਹੀ ਕਰਦੇ ਹੁੰਦੇ ਵੀ ਭਾਂਡੇ ਮਾਂਜਦਾ ਵੀਡੀਓ ਪਾਈ ਜਾਂਦਾ,
ਕਹਿੰਦੇ ਆਪਦੇ ਹੀ ਕਹਿ ਦਿੰਦੇ ਆ।
ਅੱਛਾ,
ਚੰਗੀ ਤਰ੍ਹਾਂ ਭਾਂਡੇ ਮਾਂਜਿਆ ਕਰ, ਲੀੜੇ ਧੋਣਾ ਮੈਲ ਨਹੀਂ ਨਿਕਲਦੀ ਲੀੜਿਆਂ ਚੋਂ, ਚੰਗੀ ਤਰ੍ਹਾਂ ਲੀੜੇ ਧੋ ਕੇ
ਹੂੰ। ਹਾਂ, ਮਜ਼ਾਕ ਉਡਾਉਂਦੇ ਆ।
ਤੁਹਾਡੇ ਆਪਣੇ?
ਵੀਡੀਓ ਚੰਗੀ। ਹਾਂ, ਆਪਦੇ ਵੀ ਮੈਨੂੰ ਬਹੁਤ ਆਂਦੇ।
ਇੱਥੋਂ ਤੀਕ ਕਹਿੰਦੇ ਆ, ਕਹਿੰਦੇ ਇਹਨੂੰ ਰੋਕ ਲੈ, ਇਹਨੇ ਨਿਕਲ ਜਾਣਾ।
ਹੂੰ।
ਇੱਥੋਂ ਤੀਕ ਕਹਿੰਦੇ ਆ ਗੱਲਾਂ, ਚਾਹੇ ਮਜ਼ਾਕ 'ਚ ਕਹਿੰਦੇ ਆ ਦੇ- ਪਰ ਦਿਲ ਤੇ ਗੱਲ ਲੱਗਦੀ ਆ ਵੀ ਸੋਚੀਦਾ ਵੀ ਹੁਣ ਜਦੋਂ ਔਖਾ ਟਾਈਮ ਸੀ ਮੈਂ ਉਦੋਂ ਨਹੀਂ ਗਈ, ਹੁਣ ਤਾਂ ਮਹਾਰਾਜ ਦਾ ਐਵੇਂ ਕਹੀਏ ਰੰਗ ਭਾਗ ਲਾਏ ਆ।
ਹੂੰ।
ਜਦੋਂ ਮੇਰੇ ਤੇ ਬਹੁਤ ਔਖਾ ਟਾਈਮ ਸੀਗਾ, ਦੁੱਧ ਚਾਹ ਤੋਂ ਵੀ ਬੈਠੀ ਹੁੰਦੀ ਸੀ ਮੈਂ, ਮੈਂ ਉਦੋਂ ਨਾ ਗਈ, ਤੇ ਹੁਣ ਮੈਂ ਜਾਊਂਗੀ ਇਹਨਾਂ ਨੂੰ ਛੱਡ ਕੇ ਜਦੋਂ ਇਹ ਜਮਾਂ ਸਹੀ ਨੇ।
ਪਰ ਕਈ ਵਾਰੀ ਇਦਾਂ ਹੁੰਦਾ ਨਾ, ਜਦੋਂ ਬਾਰੀ-ਬਾਰੀ ਲੋਕ ਇੱਕੋ ਹੀ ਗੱਲ ਬਾਰ-ਬਾਰ ਕਹਿਣ ਤਾਂ ਬੰਦੇ ਦੇ ਮਨ 'ਚੋਂ ਗੱਲ ਕਿਤੇ ਨਾ ਕਿਤੇ ਘਰ ਕਰ ਜਾਂਦੀ ਹੈ ਵੀ ਮਨਾ ਕਿ ਜੇ ਇਹ ਸੱਚ ਹੋ ਗਿਆ। ਤੁਹਾਡੇ ਮਨ 'ਚ ਕਦੀ ਹੋਇਆ?
ਨਹੀਂ, ਮੈਂ ਇਹਨੂੰ ਕਹਿੰਦਾ ਹੁੰਦਾ ਸੀ, ਪਰ ਮੈਂ ਕਿਹਾ ਵੀ ਇਹ ਗੱਲ ਨਾ ਕੋਈ ਲਾਂਭਾ ਨਾ ਕਿਸੇ ਤੋਂ ਆਵੇ ਬਸ, ਹੋਰ ਵੀਡੀਓ ਦਾ ਕੋਈ ਚੱਕਰ ਨਹੀਂ। ਵੀਡੀਓ ਤਾਂ ਮੈਂ ਕਿਹਾ ਮੈਂ ਵੀ ਤੇਰੇ ਨਾਲ ਬਣਾ ਕੇ ਪਾਇਆ, ਦੋਨੇ ਪਾ ਦਿਆ ਕਰਾਂਗੇ। ਮੈਂ ਕਿਹਾ ਲੋਕਾਂ ਤੋਂ ਨਾ ਡਰ ਬਸ, ਕਿ ਊਂ ਲਾਂਭੇ ਵਾਲੀ ਗੱਲ ਨਾ ਹੋਵੇ। ਇਹ ਆਂਦੀ ਵੀ ਨਹੀਂ, ਉਹ ਜੀ ਨਹੀਂ, ਸੁਧਾਰਨੀ ਵੀਡੀਓ ਆਪਣੀ, ਸਹੀ ਵੀਡੀਓ, ਕੋਈ ਚੱਕਰ ਨਹੀਂ। ਫਿਰ ਮੈਂ ਕਿਹਾ ਵੀ ਚੱਲ ਠੀਕ ਹੈ। ਇੱਕ ਦਵਾਈ ਦਵੂਈ ਖਾਂਦੀ ਸੀ, ਠੀਕ ਰਹਿਣ ਲੱਗ ਪਈ। ਮੈਨੂੰ ਇਹ ਵੀ ਹੌਸਲਾ ਹੋ ਗਿਆ, ਮੈਂ ਕਿਹਾ ਵੀ ਚੱਲ ਉਧਰਲੇ ਪਾਸਿਓਂ ਖਹਿੜਾ ਛੁੱਟਿਆ, ਚੱਲ ਇੱਧਰ ਲੱਗੀ ਆ ਤੇ ਲੱਗੀ ਰਹਿ, ਨਾਲੇ ਘਰੇ ਰਹਿੰਦੀ ਹੈ। ਮੈਂ ਕਿਹਾ ਚੱਲ ਵਧੀਆ।
ਚਲੋ ਮੇਰਾ ਅਖੀਰਲਾ ਸਵਾਲ ਹੈ, ਜਿਹੜੇ ਲੋਕ ਤੁਹਾਡੀ ਮਦਦ ਕਰਨਾ ਚਾਹੁੰਦੇ ਨੇ ਜਾਂ ਨਹੀਂ ਕਿਸੇ ਕਾਰਨ ਕਰਕੇ ਕਰ ਸਕਦੇ, ਜਾਂ ਜਿਹੜੇ ਤੁਹਾਡੇ ਵਾਂਗ ਇਸ ਤਰ੍ਹਾਂ ਸੰਘਰਸ਼ ਦੇ ਵਿੱਚੋਂ ਨਿਕਲ ਰਹੇ ਨੇ, ਗਰੀਬੀ ਦਾਅਵੇ 'ਚ ਜ਼ਿੰਦਗੀ ਕੱਟ ਰਹੇ ਨੇ, ਉਹਨਾਂ ਲੋਕਾਂ ਨੂੰ ਕੀ ਸੁਨੇਹਾ ਦਵੋਗੇ, ਜਾਂ ਫਿਰ ਜਿਹੜੇ ਲੋਕ ਤੁਹਾਡੀ ਮਦਦ ਕਰਨਾ ਚਾਹੁੰਦੇ ਨੇ ਉਹ ਕਿਸ ਤਰ੍ਹਾਂ ਤੁਹਾਡੀ ਮਦਦ ਕਰ ਸਕਦੇ ਨੇ?
ਜਿਹੜੇ ਮੇਰੀ ਮਦਦ ਕਰਨਾ ਚਾਹੁੰਦੇ, ਮੈਂ ਉਹਨਾਂ ਨੂੰ ਕਈ ਨਾ ਕਾਰਤਿਕ ਨੂੰ ਫੋਨ ਲਾਉਂਦੇ ਆ ਐਲੀਗੈਂਟ ਗਿਫਟ ਗੈਲਰੀ ਵਾਲਿਆਂ ਨੂੰ, ਕਿਉਂਕਿ ਉਹ ਬਾਇਓ ਤੇ ਜਿਹੜਾ ਨੰਬਰ ਆ ਉਹ ਕਾਰਤਿਕ ਕੋਲ ਆ, ਤੇ ਉਹ ਵਿਸ਼ਵਾਸ ਨਹੀਂ ਕਰਦੇ। ਮੈਂ ਉਹਨਾਂ ਨੂੰ ਇਹੀ ਕਹੂੰਗੀ ਕਿ ਉਹ ਮੇਰਾ ਭਰਾ ਹੀ ਆ, ਠੀਕ ਆ, ਤੁਸੀਂ ਉਹਦੇ ਨਾਲ ਕੰਟੈਕਟ ਕਰੋ, ਜਿਵੇਂ ਤੁਹਾਨੂੰ ਕਹਿੰਦਾ ਉਹ ਸਹੀ ਆ, ਉਹ ਕੋਈ ਫਰਾਡ ਵਾਲਾ ਨਹੀਂ ਹੈਗਾ। ਉਹ ਤਾਂ ਸਗੋਂ ਖੁਦ ਮੇਰੀ ਹੈਲਪ ਕਰਦਾ ਵਿਚਾਰਾ।
ਉਹ ਭਰਾ ਨਾਲ ਕਿਵੇਂ ਮਿਲਾਪ ਹੋਇਆ ਤੁਹਾਡਾ?
ਉਹ ਨਾ ਜਦੋਂ ਮੇਰੀ ਵੀਡੀਓ ਵਾਇਰਲ ਹੋਈ, ਉਹਨੇ ਮੈਨੂੰ ਮੈਸੇਜ ਕੀਤਾ ਇਨਬਾਕਸ 'ਚ, ਤੇ ਉਹਨੇ ਜਦੋਂ ਮੈਨੂੰ ਮੈਸੇਜ ਕਰਿਆ, ਕਹਿੰਦਾ ਦੀਦੀ ਮੈਂ ਤੁਹਾਨੂੰ ਭੈਣੇ ਵੀ ਗਿਫਟ ਭੇਜਣਾ ਹੈ ਤੇ ਆਪਣਾ ਮਤਲਬ ਐਡਰੈਸ ਸੈਂਡ ਕਰਿਓ। ਮੈਂ ਖੁਸ਼ ਹੋ ਗਈ ਕਿਉਂ ਮੈਨੂੰ ਕਦੀ ਗਿਫਟ ਮਿਲਿਆ ਨਹੀਂ ਸੀਗਾ। ਮੈਨੂੰ ਆਇਆ ਸੀ ਹਾਏ ਗਿਫਟ ਮਿਲੂਗਾ, ਪਤਾ ਨਹੀਂ ਕੀ ਮਿਲੂਗਾ। ਮੈਂ ਐਡਰੈਸ ਭੇਜਤਾ ਹਨਾ, ਤੇ ਐਡਰੈਸ ਜਦੋਂ ਭੇਜਿਆ ਤੇ ਉਹਨਾਂ ਨੇ ਸਾਨੂੰ ਗਿਫਟ ਭੇਜੇ, ਪਰਸ ਨਾਮ ਲਿਖੇ ਹੋਏ ਉੱਤੇ, ਇੱਕ ਇਹਨਾਂ ਲਈ ਇੱਕ ਮੇਰੇ ਲਈ, ਤਿੰਨ ਬੋਤਲਾਂ ਪਾਣੀ ਦੀਆਂ ਉਹਨਾਂ ਤੇ ਵੀ ਨਾਂ ਲਿਖੇ, ਤੇ ਚੋਕਲੇਟਾਂ ਡੈਰੀ ਮਿਲਕ ਹਨਾ, ਡੱਬੇ 'ਚ ਉਹਨਾਂ ਨੇ ਪੈਕ ਕਰਕੇ ਵਾਹਵਾ ਗਿਫਟ ਜੇ ਭੇਜੇ ਬਣਾ ਕੇ। ਫਿਰ ਉਸ ਤੋਂ ਬਾਅਦ ਉਹ ਕਹਿੰਦਾ, ਉਹਦੀ ਮੇਰੇ ਨਾਲ ਗੱਲਬਾਤ ਸ਼ੁਰੂ ਹੋਈ, ਜਿਵੇਂ ਉਹ ਕਹਿੰਦਾ ਭੈਣੇ ਨੰਬਰ ਦੇ ਦਿਓ, ਮੈਂ ਦੇ ਤਾ। ਕਹਿੰਦਾ ਵੀ ਮੈਂ ਤੁਹਾਡਾ ਭਰਾ ਹੀ ਆ, ਤੁਸੀਂ ਟੈਨਸ਼ਨ ਨਹੀਂ ਲੈਣੀ। ਤੇ ਮੈਂ ਕਿਹਾ ਠੀਕ ਆ। ਮੁੜ ਕੇ ਉਹ ਆਇਆ ਪੰਜਾਹ ਕੇ ਹੋਏ, ਉਹ ਬਿਨਾਂ ਦੱਸੇ ਕੇਕ ਲੈ ਕੇ ਡਰੈਸ ਲੈ ਲਿਆ ਸੀ ਉਹਨੇ। ਉਹਨੇ ਲੋਕੇਸ਼ਨ ਮੈਨੂੰ ਕਹਿੰਦਾ ਲੋਕੇਸ਼ਨ ਭੇਜਿਓ ਆਪਣੀ, ਮੈਂ ਭੇਜਤੀ। ਉਹ ਜਦੋਂ ਗੱਡੀ ਆ ਕੇ ਬਾਹਰ ਮੂਹਰੇ ਰੁਕੀ ਤੇ ਉਹਨਾਂ ਨੇ ਵਿੱਚੋਂ ਗੁਬਾਰੇ ਗੁਬੂਰੇ ਕੱਢੇ ਦਿਲਾਂ ਵਾਲੇ ਤੇ ਵਿੱਚ ਕੇਕ ਸੀਗਾ, ਕੇਕ ਲੈ ਕੇ ਗਿਫਟ ਵਾਹਵਾ, ਫੇਰ ਉਨਾ ਹੀ ਸਮਾਨ ਇੰਨਾ ਖਾ- ਇਹਦੇ ਵਾਸਤੇ ਖਾਣ ਪੀਣ ਦਾ ਵਿੱਚ ਸੌਦਾ ਪੱਤਾ ਲੈ ਕੇ ਆਏ ਉਹ। ਮੈਂ ਕਿਹਾ ਲੈ, ਤੇ ਮੈਨੂੰ ਕਹਿੰਦਾ ਮੈਂ ਜਿੰਨੀ ਭੈਣੇ ਜਿੰਨੇ ਜੋਗਾ ਹੈਗਾ ਉਨਾ ਕਰੂੰਗਾ, ਤੂੰ ਟੈਨਸ਼ਨ ਨਹੀਂ ਲੈਣੀ। ਫਿਰ ਉਹ ਕੇਕ ਕੱਟ ਕਰਕੇ ਗਏ। ਉਸ ਤੋਂ ਬਾਅਦ ਸਾਡੀ ਗੱਲ ਵਧੀਆ ਹੋਣ ਲੱਗ ਗਈ ਦੋਨਾਂ ਦੀ, ਮਤਲਬ ਵਧੀਆ ਪਿਆਰ ਬਣ ਗਿਆ ਹਨਾ। ਮੈਨੂੰ ਕਹਿੰਦਾ ਭੈਣੇ ਤੂੰ ਮੈਨੂੰ ਭਰਾ ਸਮਝ ਗੋਪੀ, ਤੂੰ ਇਹ ਨਹੀਂ ਕਹਿਣਾ ਮੇਰਾ ਭਰਾ ਹੈ ਨਹੀਂ, ਮੈਂ ਤੇਰਾ ਭਰਾ ਹੀ ਆ। ਤੇ ਉਹਨੂੰ ਫਿਰ ਮੈਂ ਨੰਬਰ ਦਿੱਤਾ। ਹੁਣ ਉਹ ਕਹਿੰਦਾ ਦੀਦੀ ਮੈਨੂੰ ਕਹਿਣਗੇ ਨੰਬਰ, ਕਹਿੰਦਾ ਕੋਈ ਭਰਾ ਦੀ ਭੈਣ ਦਾ ਨੰਬਰ ਥੋੜੀ ਸ਼ੇਅਰ ਕਰਦਾ ਹੁੰਦਾ ਗਾਂਹ ਥਾਂ ਥਾਂ, ਵੀ ਕਈ ਗਲਤ ਵੀ ਬੋਲ ਜਾਂਦੇ ਭੈਣੇ, ਆਪਾਂ ਇਹ ਨਹੀਂ ਕਹਿੰਦੇ ਸਾਰੇ ਗਲਤ, ਕਈ ਵਿੱਚ ਬੋਲ ਵੀ ਜਾਂਦੇ ਆ।
ਹਾਂ।
ਤੇ ਜੇ ਮੇਰੀ ਕਿਸੇ ਨੇ ਹੈਲਪ ਕਰਨੀ ਵੀ ਆ, ਕਾਰਤਿਕ ਨਾਲ ਕੰਟੈਕਟ ਕਰ ਲਓ, ਉਹ ਤੁਹਾਨੂੰ ਹਾਂ ਜੇ ਜ਼ਿਆਦਾ ਜ਼ਰੂਰੀ ਆ ਉਹ ਸਾਡਾ ਨੰਬਰ ਦੇ ਵੀ ਦਊਗਾ, ਮੈਂ ਉਹਨੂੰ ਕਹਿ ਦੂੰਗੀ, ਇਹਨਾਂ ਵਾਲਾ ਨੰਬਰ ਵੀ ਸ਼ੇਅਰ ਕਰ ਦੂਗਾ ਤੁਹਾਨੂੰ, WhatsApp number ਤੇ ਗੱਲ ਕਰ ਸਕਦੇ, ਜਿਵੇਂ ਬਾਹਰਲੀ ਕੰਟਰੀ ਦੇ WhatsApp ਕਾਲ ਲੱਗਦੀ ਆ ਤੇ ਉਹ ਕਰ ਸਕਦੇ।
ਹੂੰ।
ਤੇ ਜਿਹੜੀ ਜ਼ਿੰਦਗੀ 'ਚ ਸੰਘਰਸ਼ ਇਸੇ ਤੋਂ ਜਿਸ ਤਰ੍ਹਾਂ ਤੁਸੀਂ ਸੰਘਰਸ਼ 'ਚੋਂ ਨਿਕਲੇ ਹੋ, ਹਜੇ ਵੀ ਸੰਘਰਸ਼ ਕਰ ਰਹੇ ਹੋ, ਜਿਹੜੇ ਅੱਜ ਵੀ ਲੋਕ ਉਸ ਸੰਘਰਸ਼ ਦੀ ਜ਼ਿੰਦਗੀ ਬਤੀਤ ਕਰ ਰਹੇ ਨੇ, ਸਿਰ ਦੇ ਉੱਤੇ ਛੱਤ ਨਹੀਂ ਹੈਗੀ, ਮਨ ਕਈ ਵਾਰੀ ਉਹਨਾਂ ਦਾ ਡੋਲ ਜਾਂਦਾ, ਉਹਨਾਂ ਨੂੰ ਕੀ ਕਹੋਗੇ? ਕਿਉਂਕਿ ਤੇਰਾਂ ਸਾਲ ਤੁਸੀਂ ਜ਼ਿੰਦਗੀ ਦੇ ਵਿੱਚ ਉਹ ਕੁਝ ਹੰਢਾਇਆ ਜਿਹੜਾ ਕੋਈ ਵੀ ਨਹੀਂ ਹੰਢਾ ਸਕਦਾ।
ਜੀ ਨਹੀਂ, ਮੈਂ ਤਾਂ ਇਹੀ ਕਹੂੰਗੀ ਪਰਮਾਤਮਾ ਤੇ ਭਰੋਸਾ ਨਾ ਛੱਡੋ ਵੀਰੇ, ਜ਼ਰੂਰ ਬਾਂਹ ਫੜਦਾ। ਸਬਰ ਕਹਿੰਦੇ ਹੁੰਦੇ ਨਾ ਕਿ ਸਾਰੇ ਦਿਨ ਇੱਕੋ ਜਿਹੇ ਨਹੀਂ ਰਹਿੰਦੇ, ਜੇ ਅੱਜ ਮਾੜੇ ਆ ਕੱਲ੍ਹ ਨੂੰ ਚੰਗੇ ਵੀ ਹੋਣਗੇ। ਉਹਨੂੰ ਫਿਕਰ ਆ ਜਿਹਨੇ ਆਪਾਂ ਨੂੰ ਕਹਿੰਦੇ ਨਾ ਚੁੰਝ ਲਾਈ ਆ, ਉਹਨੂੰ ਫਿਕਰ ਆ ਕਿਤੇ ਨਾ ਕਿਤੇ ਤਾਂ ਚੰਗਾ ਟਾਈਮ ਲਿਆਊਗਾ ਹੀ। ਇਹ ਆਪਣਾ ਟਾਈਮ ਪ੍ਰੀਖਿਆ ਲੈਂਦਾ ਰੱਬ, ਸਾਡੀ ਤੇਰਾਂ ਸਾਲ ਬਾਰਾਂ ਸਾਲ ਪ੍ਰੀਖਿਆ ਲਈ ਆ, ਇਹ ਕੋਈ ਟਾਈਮ ਹੁੰਦਾ।
ਬਿਲਕੁਲ। ਪੜ੍ਹੇ ਕਿੰਨਾ ਹੋ ਤੁਸੀਂ?
ਮੈਂ ਦਸ ਪੜ੍ਹੀ ਹਾਂ
ਅੱਛਾ, ਪਰ ਵਧੀਆ ਫੋਨ ਚਲਾ ਲੈਂਦੇ ਹੋ, ਐਡੀਟਿੰਗ ਕਰ ਲੈਂਦੇ ਹੋ।
ਜੀ, ਐਡੀਟਿੰਗ ਵਧੀਆ ਕਰ ਲੈਂਦੀ।
ਚਲੋ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਤੁਹਾਨੂੰ ਇਸੇ ਤਰ੍ਹਾਂ ਭਾਗ ਲਾਈ ਰੱਖੇ, ਤੁਹਾਡੀ ਜੋੜੀ ਨੂੰ ਸਲਾਮਤ ਰੱਖੇ, ਤੁਸੀਂ ਇੱਕ ਦੂਜੇ ਦੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਰਹੋ ਤੇ ਪ੍ਰਗਟ ਵੀ ਜਵਾਨ ਹੋ ਕੇ ਪੁਲਿਸ ਅਫਸਰ ਬਣ ਜੇ।
ਹੂੰ।
ਤਾਂ ਜੀ ਅੱਜ ਅਸੀਂ ਗੱਲਾਂ ਬਾਤਾਂ ਕੀਤੀਆਂ ਨੇ ਮੀਨੂ ਸਰਾਂ ਹੋਰਾਂ ਦੇ ਨਾਲ, ਉਹਨਾਂ ਦੇ ਪਰਿਵਾਰ ਦੇ ਨਾਲ, ਉਹਨਾਂ ਦੇ ਹਾਲਾਤ ਤੁਹਾਨੂੰ ਦਿਖਾਏ ਨੇ ਕਿ ਕਿਸ ਤਰ੍ਹਾਂ ਇਸ ਘਰ ਦੇ ਵਿੱਚ ਰਹਿ ਕੇ ਜ਼ਿੰਦਗੀ ਬਤੀਤ ਕਰ ਰਹੇ ਨੇ, ਪਰ ਫਿਰ ਵੀ ਚੜ੍ਹਦੀ ਕਲਾ ਦੇ ਵਿੱਚ ਨੇ ਤੇ ਇੰਨੇ ਹਸਮੁਖ ਸੁਭਾਅ ਦੇ ਨੇ, ਜ਼ਿੰਦਗੀ ਦੇ ਵਿੱਚ ਇੰਨਾ ਕੁਝ ਸਿਆ, ਸਾਨੂੰ ਸਾਰਿਆਂ ਨੂੰ ਇਹਨਾਂ ਤੋਂ ਸਿੱਖਣਾ ਚਾਹੀਦਾ। ਤੇ ਸਾਡੀ ਅਪੀਲ ਹੈ ਕਿ ਜੇਕਰ ਤੁਸੀਂ ਵੀ ਇਸ ਪਰਿਵਾਰ ਦੀ, ਇਸ ਭੈਣ ਦੀ ਮਦਦ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ ਇੱਕ ਵਾਰੀ ਇਹਨਾਂ ਨਾਲ ਸੰਪਰਕ ਕਰਿਓ, ਕਿਉਂਕਿ ਅਸੀਂ ਰੱਜਿਆਂ ਨੂੰ ਰਜਾਈ ਜਾਂਦੇ ਹਾਂ ਪਰ ਜਿਨ੍ਹਾਂ ਨੂੰ ਲੋੜ ਹੈ ਉਹਨਾਂ ਦੇ ਬਾਰੇ ਅਸੀਂ ਸੋਚ ਨਹੀਂ ਰਹੇ। ਤਾਂ ਉਮੀਦ ਹੈ ਸਾਡੀ ਇਹ ਇੰਟਰਵਿਊ ਤੁਹਾਨੂੰ ਪਸੰਦ ਆਈ ਹੋਏਗੀ। ਅਜਿਹੀਆਂ ਸ਼ਖਸੀਅਤਾਂ ਦੇ ਨਾਲ ਜਿਹੜੇ ਕਿ ਜ਼ਿੰਦਗੀ ਦੇ ਵਿੱਚ ਸੰਘਰਸ਼ ਦੇ ਪੜਾਵਾਂ ਦੇ ਵਿੱਚੋਂ ਨਿਕਲ ਰਹੇ ਨੇ, ਉਹਨਾਂ ਦੇ ਨਾਲ ਰੂਬਰੂ ਕਰਵਾਉਂਦੇ ਰਵਾਂਗੇ। ਜੁੜੇ ਰਹੋ।